ਆ ਜਾ ਪੁੱਤ, ਡਰਨਾ ਨਹੀਂ।
ਡਰਨਾ ਨਹੀਂ ਜਮਾਂ ਹੀ।
ਠੀਕ ਆ, ਜੋ ਸੱਚ ਹੋਊਗਾ ਤੂੰ ਦੱਸੀ। ਆ ਜਾ।
ਕੰਮ ਕਰਦਾ ਕੋਈ ਕੰਮ ਦਾ ਗੱਲ
ਕੋਈ ਗੱਲ ਨਹੀਂ ਭੈਣੇ।
ਆਹ ਦੁਕਾਨ ਸਾਡੀ, ਮੁੰਡੇ ਕੰਮ ਕਰਦੇ ਸਾਰਾ ਦਿਨ, ਤਾਸ਼ ਖੇਡਦੇ।
ਬਈ ਕੱਲ ਪੈਸੇ ਲੈ ਕੇ ਗਿਆ, ਪੈਸੇ ਲੈ ਕੇ ਗਿਆ। ਸਹੁੰ ਦਿੰਨੇ ਆ ਬੱਚੇ ਦੀ?
ਮੈਂ ਤੇ
ਆਹ ਗੁਰੂ ਘਰ ਆ। ਮਾਤਾ, ਹੱਥ ਕਰੋਗੇ?
ਚੱਕ ਚੜੋ ਕੁੜੀਆਂ।
ਖਾਓਗੇ ਸਹੁੰ?
ਉੱਥੇ ਛੱਡ ਗਿਆ ਉਹ।
ਮਾਤਾ, ਪੁੱਤ ਦੀ ਸਹੁੰ ਖਾਓਗੇ?
ਖਾਓਗੇ? ਚੜਦਾ, ਮੈਂ ਚੜਦਾ।
ਤੇਰੇ ਪਿਓ ਨੂੰ ਸਾਦੇ ਆਪਾਂ।
ਆ ਗੁਰੂ ਘਰ ਆ, ਖਾਓਗੇ? ਮਾਤਾ, ਝੂਠ ਨਾ ਬੋਲੋ। ਜੇ ਇਹਦੇ ਨਾਲ ਧੱਕਾ ਕਰ ਰਹੇ ਨਾ, ਰੱਬ ਨੇ ਰੱਖਿਆ ਵੀ ਉੱਥੇ ਹੀ ਆ ਫਿਰ। 14 ਸਾਲ ਦਾ ਜਵਾਕ ਆ, ਤੁਸੀਂ ਕੁੱਟ-ਕੁੱਟ
ਅਸੀਂ ਤਾਂ ਕਿਹਾ ਸੀ ਬਾਈ ਇਹ ਲੈ ਜਾਓ, ਅਸੀਂ ਧੱਕੇ ਨਾਲ ਨਹੀਂ ਕੋਈ ਰੱਖਿਆ। ਇਹਦੇ ਪਿਓ ਨੂੰ ਵੀ ਕਿਹਾ ਲੈ ਜਾ, ਇਹਦੇ
ਬਾਈ ਕੱਲ 4 ਵਜੇ ਭੱਜਿਆ ਮੁੰਡਾ ਇੱਥੋਂ।
4 ਵਜੇ
ਸੁਬਾਹ ਗਿਆ ਸੀ ਚਾਹ ਪੀ ਕੇ, ਸੁਬਾਹ ਚਾਹ ਪੀ ਕੇ।
ਕਦੋਂ ਗਿਆ ਪੁੱਤ?
ਸੁਬਾਹ ਚਾਹ ਪੀ ਗਿਆ ਵਾਂ।
ਨਹੀਂ ਪੁੱਤ, ਮੇਰੀ ਗੱਲ
ਜਦ ਬੀਬੀ ਚਾਹ ਫੜਾਈ, ਬਾਬਾ ਬੋਲ ਕੇ ਹਟਿਆ ਉਦੋਂ।
ਉਰੇ ਆ ਮੰਗੇ।
ਨਹੀਂ, ਇੱਕ ਮਿੰਟ, ਤੈਨੂੰ ਧੱਕੇ ਨਾਲ ਰੱਖਿਆ ਸੀ ਇੱਥੇ ਕਿਸੇ ਨੇ?
ਹਾਂ, ਤੁਸੀਂ ਰੱਖਦੇ, ਮੈਂ ਜਾਂਦਾ ਸੀਗਾ।
ਅਸੀਂ ਤੈਨੂੰ ਲੈ ਕੇ ਜਾ ਕੇ।
ਨਹੀਂ ਪੁੱਤ, ਮੇਰੀ ਗੱਲ।
ਤੈਨੂੰ ਕੌਣ ਲੈ ਕੇ ਆਇਆ ਧੱਕੇ ਨਾਲ ਇੱਥੇ?
ਬਈ ਜੱਸਾ ਲੈ ਕੇ ਆਇਆ ਉਤੋਂ ਦੁਕਾਨ ਤੋਂ।
ਤੇਰੇ ਨਹੀਂ, ਇੱਕ ਮਿੰਟ, ਛੱਡ ਕੇ ਕੌਣ ਗਿਆ?
ਮੈਨੂੰ ਬਾਈ ਲੈ ਗਿਆ ਤੇ ਉੱਤੋਂ।
ਬਾਈ, ਤੁਸੀਂ ਆ ਗੁਆਂਢੀ ਖੜੇ ਆ ਨਾ, ਇਹਨਾਂ ਨੇ ਕੀ ਕਿਹਾ ਜੀ? ਸਾਡੇ ਪੈਸੇ ਕੱਢ ਕੇ ਲੈ ਕੇ ਗਿਆ। ਲੈ ਮੁੰਡੇ ਦੀ ਮੈਂ ਸਹੁੰ ਦਿੰਨਾ, ਜੇ ਬੰਦਾ 100 ਰੁਪਿਆ ਵੀ ਚੱਕ ਲੇ ਤੇ ਆਪਦੇ ਪੁੱਤ ਦੀ ਮਾਤਾ ਸਹੁੰ ਦੇ ਦੇਵੇ।
ਹਾਂ ਜੀ।
ਦੇ ਮਾਤਾ।
ਹਾਂ ਹੈ।
ਹੁਣ ਦੱਸ ਦੋ ਸੱਚ ਕੀ ਆ।
ਆ ਸਾਰਾ ਪਿੰਡ, ਸਾਰਾ ਪਿੰਡ ਦਾ ਹੀ ਬਾਈ।
ਬਈ ਦੱਸੋ, ਖਾਓ, ਅੱਜ ਗੁਰੂ ਘਰ ਆ ਨਾ। ਬਾਈ, ਪਿਓ ਇੰਨੇ ਜੋਗਾ ਹੁੰਦਾ ਨਾ ਤੇ ਅੱਜ ਇਹ ਬੰਦਾ ਇੱਥੇ ਨਾ ਹੁੰਦਾ ਅੱਜ।
ਅਸੀਂ ਇਹਨੂੰ ਇਹੀ ਕਿਹਾ ਤੂੰ ਲੈ ਜਾ।
ਕਿਹਨੂੰ ਕਿਹਾ?
ਅਸੀਂ ਇਹਨੂੰ, ਇਹਦੇ ਪਿਓ ਨੂੰ ਕਿਹਾ ਲੈ ਜਾ, ਉਹ ਕਹਿੰਦਾ ਉਹ ਕਹਿੰਦਾ ਨਹੀਂ ਲੈ ਕੇ ਜਾਣਾ।
ਤੇ ਤੁਸੀਂ ਛੱਡ ਦਿੰਦੇ। ਤੁਸੀਂ ਕਿੰਨੇ ਪੈਸੇ ਦਿੱਤੇ ਇਹਨੂੰ ਹੁਣ ਤੱਕ?
ਇਹਦੇ ਪਿਓ ਨੂੰ 1500 ਇੱਕ ਲੈ ਗਿਆ, ਫਿਰ 1500 ਫਿਰ।
ਕੰਮ ਕੀਹਤੋਂ ਕਰਾਉਂਦੇ ਆ?
ਇਹਨੇ ਆ ਇਹਦੇ ਸਾਹਮਣੇ
ਪਿਓ ਆਏ ਨੂੰ ਕਿੰਨਾ ਟਾਈਮ ਹੋ ਗਿਆ ਪੁੱਤ ਤੇਰੇ?
ਬਈ ਦੋ ਤਿੰਨ ਵਾਰੀ ਆਇਆ ਬਸ।
ਕਿੰਨਾ ਟਾਈਮ ਹੋ ਗਿਆ ਲਾਸਟ?
ਆ 2 ਹਫ਼ਤੇ ਹੋ ਗਏ, ਆਇਆ ਨਹੀਂਗਾ।
ਬਾਈ, ਮਾਂ, ਭਰਾਵਾ, ਮਾਂ ਜਿਉਂਦੀ ਹੁੰਦੀ ਨਾ, ਇਹਦਾ ਇਹ ਹਾਲ ਹੀ ਨਹੀਂ ਹੋਣਾ ਸੀ। ਮਾਂ ਹੈ ਹੀ ਨਹੀਂ।
ਉਹ ਬਸ ਸੱਦ ਲਾਂਗੇ, ਸਾਨੂੰ ਲੋੜ ਹੋਈ ਤਾਂ।
ਬਾਈ, ਜ਼ਿਮੀਂਦਾਰ ਬੰਦਾ, 6 ਕਿੱਲੇ ਪੈਲੀ ਆਉਂਦੀ ਆ।
ਨੰਬਰ ਤਾਂ ਹੈਗਾ ਹੀ।
ਉਹ ਕਹਿੰਦਾ ਮੇਰਾ ਫੋਨ ਵੀ ਤੋੜਿਆ ਹਥੌੜੀ ਮਾਰ ਕੇ ਕਹਿੰਦਾ।
ਇਹਨੇ ਆਪ ਤੋੜਿਆ।
ਉਹ ਕਹਿੰਦਾ ਕਿਹਨੇ ਤੋੜਿਆ?
ਤੁਸੀਂ ਕੌਣ ਆ?
ਤੁਸੀਂ ਤਾਂ ਜੇ ਤੂੰ ਕਹਿੰਦਾ ਸੀ ਫੋਨ ਲਾਉਂਦਾ, ਫੋਨ ਲਾਉਂਦਾ ਵਾ।
ਦੇ, ਮੈਂ ਫੋਨ ਤੋੜਿਆ।
ਇੱਕੋ
ਨਾ, ਮੈਂ ਜੜ ਆਇਆ।
ਤੋੜਿਆ ਤੂੰ ਆਪ ਫੋਨ।
ਇੱਕ ਮਿੰਟ, ਇੱਕ ਮਿੰਟ ਬਾਈ, ਚੁੱਪ ਹੋ ਜਿਓ। ਬਾਈ, ਤੂੰ ਫੋਨ ਨਹੀਂ ਤੋੜਿਆ?
ਨਹੀਂ ਜੀ।
ਤੂੰ ਹੱਥ ਦੇ ਦੇ ਗੁਰਦੁਆਰੇ ਵੱਲ ਕਿ ਪੈਸੇ ਕੱਢ ਕੇ ਲੈ ਕੇ ਗਿਆ।
ਪੈਸੇ ਮੇਰੇ ਭਰਾ ਦੇ ਲੱਗਿਆ।
ਕਰਦੇ ਆ। ਲੈ ਬਾਈ।
ਪੈਸੇ ਉਹਦੇ ਲੱਗਿਆ ਪੜਦਾ ਬਾਈ।
ਉਹ ਮਾਤਾ ਜਾਓ, ਆ ਜਾ, ਇੱਧਰ ਆ ਜਾ ਪੁੱਤ, ਸੜਕ ਤੇ ਨਾ ਆ ਜਾਓ।
ਬਟੂਆ ਉਹਦਾ ਪਿਆ ਹੁੰਦਾ ਨਾ ਦੁਕਾਨ ਦੇ ਵਿੱਚ, ਚਾਹੇ ਉੱਧਰ ਰੱਖ ਦਿੰਦਾ ਉਹ, ਮੇਰੇ ਕੋਲ ਬਟੂਆ ਨਹੀਂ ਹੁੰਦਾ।
ਕਿਹੜਾ ਘਰ ਆ ਤੁਹਾਡਾ?
ਆ ਰਿਹਾ ਈ।
ਕੋਈ ਨਾ, ਰੋ ਨਾ ਤੂੰ, ਠੀਕ ਆ?
ਚਾਹ ਪਿਆਈ ਆ, ਪਿਆ ਕੇ ਚਾਹ।
ਖੜਿਆ ਇਹ ਭਾਲਣ ਦਾ ਮੈਨੂੰ ਫਰਜ਼ ਬਣਦਾ ਹੀ ਆ, ਹੱਕ ਬਣਦਾ ਹੀ ਆ।
ਕੀ ਹੱਕ ਬਣਦਾ?
ਨਹੀਂ, ਜੇ ਤੁਸੀਂ ਮਗਰ ਗਏ ਆ ਤਾਂ ਪੜਤਾਲ ਕੀਤੀ, ਫਿਰ ਪਿੰਡਾਂ 'ਚ ਆਵਾਜ਼ਾਂ ਦਵਾਉਂਦੇ ਭਾਈ ਕਿੱਥੇ ਆ ਚੋਰ?
ਆਵਾਜ਼ਾਂ ਕਿਉਂ? ਅੱਜ ਇਹਦਾ ਚਾਚਾ ਆਇਆ ਸੀਗਾ, ਅਸੀਂ ਕਿਹਾ ਥਾਣੇ ਦਰਖਾਸਤ ਦਿੰਦੇ ਵੀ ਸਾਡਾ ਮੁੰਡਾ ਨਹੀਂ ਸਾਨੂੰ ਦਿੰਦਾ। ਜਦੋਂ ਵੀਰੇ ਸਾਨੂੰ ਫੜਾ ਛੱਡ ਕੇ ਗਿਆ ਇਹਦਾ ਪਿਓ।
ਦਰਖਾਸਤ ਦੇਤੀ?
ਨਹੀਂ, ਉਹ ਅਸੀਂ ਅੱਜ
ਮਾਤਾ, ਦੁਪਹਿਰ ਦੇ 2 ਵੱਜਣ ਵਾਲੇ ਆ।
ਹਾਂ, ਨਹੀਂ, ਅਸੀਂ ਅੱਜ ਉਹਦੇ ਨਾਲ ਰਾਏ ਕੀਤੀ ਸੀਗੀ।
ਠੀਕ ਆ, ਸਾਡਾ ਪੁੱਤ 5 ਮਿੰਟ ਵੀ ਬਈ ਅੱਖਾਂ ਤੋਂ ਓਹਲੇ ਹੋ ਜੇ ਨਾ, ਆਪਾਂ ਦਰਖਾਸਤ ਲਿਖਾ ਦਿੰਨੇ। ਹਜੇ ਤੱਕ ਮੁੰਡਾ ਗਵਾਚਿਆ ਹੋਵੇ, ਤੁਸੀਂ ਇਹਨਾਂ ਦੇ ਘਰੇ ਫੋਨ ਲਾਇਆ?
ਅਸੀਂ ਇਹਦੇ ਪਿਓ ਨੂੰ ਕੱਲ ਵੀ ਫੋਨ ਲਾਇਆ, ਇਹਦਾ ਪਿਓ ਖੁਦ ਜਾਂ ਲਾਬੇ ਨੂੰ ਟੱਕਰਿਆ।
ਹਾਂ।
ਇਹਦਾ ਚਾਚਾ ਇੱਥੋਂ ਵਾਲਾ ਮੰਗੇ ਵਾਲਾ, ਉਹ ਇਹਦਾ ਇੱਥੇ ਮਾਸੜ ਦਾ ਮੰਗੇ।
ਪਿਓ ਦਾ ਕਿੰਨਾ ਨੰਬਰ ਆ?
ਇਹਨੂੰ
ਚੰਚਲ, ਫੋਨ ਲਾ।
ਕੱਲ ਜਲਾਬਾ ਦੇ ਪਿਓ ਕੋਲ ਹੋ ਕੇ ਆ ਤੇ ਉਹ ਗਿਆ ਸੀ ਆਪਣਾ।
ਆ ਵੇਲੇ ਦੋ ਚੀਟੀਆਂ ਅੰਦਰ ਪਈਆਂ ਵਾ।
ਕੀ?
ਚੀਟੀਆਂ ਕੁੱਟਣ ਵਾਲੀਆਂ।
ਕਿੱਥੇ ਆ? ਦਿਖਾ, ਆ ਜਾ, ਦਿਖਾ।
ਦੇਖ ਲੈ, ਚੱਕ ਲੈ ਛੀਟੀਆਂ।
ਹੱਥਾਂ ਦਾ ਹਾਲ ਤਾਂ ਵੇਖੋ।
ਚੱਲ ਆ ਜਾ ਅਰਸ਼।
ਆ ਮੇਰੀ ਗੱਲ, ਇਹ ਪਲੇਟਾਂ ਦੇ ਨਾਲ
ਆ ਵੇਲਾ ਵੀ ਡਰਮ ਦੇ ਨਾਲ।
ਕਿੱਥੇ ਆ? ਆ ਜਾਓ, ਆਹ ਦੇਖ ਲਓ, ਸ਼ਰਮ ਲਾਤੀ। ਜੇ ਮੁੰਡਾ ਤੁਹਾਡੇ ਕੋਲੇ ਆ ਗਿਆ, ਇਹ ਥੋੜੋ ਕਿ ਲਹੂ ਪੀ ਜਾਣਾ ਉਹਦਾ। ਆਹ ਦੇਖ ਮਾਤਾ, ਆ ਜਾ।
ਇੱਕ ਇੱਧਰ ਪਈ ਬਈ।
ਕਿੱਥੇ ਆ ਮਾਤਾ? ਚੱਕ ਚੱਕ ਪੁੱਤ, ਕੋਈ ਨਾ।
ਇੱਕ ਆ ਪਈ ਹੋਈ ਸਾਹਮਣੇ।
ਕਿੱਥੇ ਆ?
ਆ ਵੇ ਬਈ।
ਮਾਤਾ, ਆਹ ਸੀਟੀਆਂ ਕਿੱਥੋਂ ਚੱਕੀਆਂ ਮੁੰਡੇ ਨੇ?
ਵੀਰੇ, ਮੇਰੀ ਗੱਲ ਸੁਣ।
ਆ ਵੇ ਬਈ।
ਕਿੱਥੇ ਆ? ਚੱਕ ਚੱਕ ਦਿਖਾ। ਬੁਲਾ ਤੈਨੂੰ, ਇਹਨੂੰ ਬਣਾਉਣੇ ਬੰਦਾ ਕੋਈ ਨਹੀਂ ਇਹਨਾਂ ਨੂੰ। ਲੈ ਹੁਣ ਮਾਰ ਛਿਟੀ ਉਹਦੇ।
ਬਾਈ ਜੀ, ਮੈਂ ਤਾਂ ਕਦੇ ਮਾਰੀ ਨਹੀਂ, ਆਪ ਕੋਲੇ ਖੜਾ।
ਕਿਹਨੇ ਮਾਰੀ ਪੁੱਤ, ਦੱਸ।
ਬਈ ਨਿੱਕੇ ਨੇ ਮਾਰਦਾ।
ਇਹਨੇ?
ਇਹਨੇ ਕੱਲ ਪਰਸੋਂ ਲੱਪੜ ਮਾਰੇ ਮੈਂ।
ਲੈ ਬਾਈ, ਹੁਣ ਮੈਂ ਹੈਂ?
ਤੋੜਿਆ ਇਹਨੇ। ਵਰਮਾ ਇਹਨੇ ਤੋੜਿਆ ਵਾ, ਇਹਨੂੰ ਮੈਂ ਕਿਹਾ ਸੀ ਵਰਮਾ।
ਫੇਰ ਤੂੰ ਲੱਫੜ ਮਾਰਨਾ? ਇੱਕ ਮਿੰਟ, ਫੇਰ ਤੂੰ ਲੱਫੜ ਮਾਰਨਾ?
ਬਾਈ ਮੇਰੀ
ਜੇ ਵਰਮਾ ਤੋੜਤਾ।
ਆਪਾਂ ਕਹਿਤੀ ਇਹਨੂੰ, ਮੈਂ ਕਿਹਾ ਤੂੰ ਨਹੀਂ ਕੰਮ ਕਰਨਾ, ਤੂੰ ਹਟ ਜਾ। ਇਹਦੇ ਪਿਓ ਨੂੰ ਵੀ ਆਪਾਂ ਕਹਿਤਾ ਲੈ ਜਾ। ਇਹਦਾ ਜਦੋਂ ਪਿਓ ਨਹੀਂ ਲੈ ਕੇ ਜਾਂਦਾ, ਹੁਣ ਤੁਸੀਂ ਦੱਸੋ ਵੀ ਇਹ ਆਪਾਂ ਕੀ ਕਰਨਾ?
ਬਾਈ ਹੱਥ ਤੇ ਲਾਉਣ ਤੇ ਗਏ ਆ ਵੀ ਮੁੰਡਾ ਆਪਦਾ ਲੈ ਜਾ ਬਾਈ।
ਅੱਛਾ।
ਲੈ ਜਾ, ਬਾਹਲੀ ਮਿੰਨਤਾਂ ਕੱਢਿਓ।
ਅੱਛਾ।
ਉਹ ਕਹਿੰਦਾ ਬਾਈ ਮੈਂ ਨਹੀਂ ਲੈ ਕੇ ਆਉਣਾ।
ਅੱਛਾ।
ਉਹਨੇ ਆਹ ਗੱਲ ਕਹੀ ਆ।
ਤੁਸੀਂ ਛੱਡ ਆਉਂਦੇ ਜਿੱਥੋਂ ਲੈ ਕੇ ਆਂਦਾ ਇਹਨੂੰ, ਪਿਓ ਤਾਂ ਨਹੀਂ ਛੱਡ ਕੇ ਗਿਆ ਨਾ?
ਨਹੀਂ, ਨਹੀਂ ਲਿਆ।
ਮਾਸੜ ਛੱਡ ਕੇ ਗਿਆ ਨਾ?
ਮਾਸੜ ਗਿਆ ਛੱਡ ਕੇ।
ਤੁਸੀਂ ਮਾਸੜ ਕੋਲ ਛੱਡ ਆਉਂਦੇ।
ਮਾਸੜ ਕਹਿੰਦਾ ਵੀ ਇਹਨੂੰ ਕੰਮ ਸਿਖਾਉਣਾ, ਇਹਦੀ ਰੋਟੀ ਬਣਾਉਣੀ।
ਤੁਸੀਂ ਛੱਡ ਦਿੰਦੇ ਮਾਸੜ ਨੂੰ ਆਦੇ ਨਾ।
ਹਾਂ, ਤੇ ਫਿਰ ਨਹੀਂ, ਅਸੀਂ ਤਾਂ ਨਹੀਂ ਵੀਰੇ ਗਏ ਐਵੇਂ ਝੂਠ।
ਗਏ ਛੱਡਣ? ਗਏ ਛੱਡਣ? ਲੈ, ਉਹਦਾ ਕੀ ਹੱਕ ਬਣਦਾ ਮੁੰਡੇ ਦੇ ਥੱਪੜ ਮਾਰਨ ਦਾ?
ਨਹੀਂ, ਫਿਰ ਜਦੋਂ ਹੁਣ ਕੋਈ ਨਿਸ਼ਕਾਨ ਹੋਇਆ ਬਾਈ, ਝਿੜਕਣਾ ਤਾਂ ਝਿੜਕਣਾ ਤਾਂ ਪੈਂਦਾ ਹੀ ਆ ਫਿਰ ਮਾੜੇ ਮੋਟੇ ਕੰਮ ਤੋਂ।
ਲੱਫੜ ਮਾਰਨਾ ਮਾਤਾ? ਲੈ ਹੁਣ ਉਹਨੂੰ ਕਿ ਝਿੜਕ।
ਹਾਂ।
ਖੜੇ ਆ।
ਮੇਰੀ ਗੱਲ ਸੁਣੋ।
ਬਾਈ, ਇਹ ਕਾਲੀ ਵਾਲੇ ਮੁੰਡਾ ਇੱਥੋਂ ਰਾਤ ਸਵੇਰੇ 4 ਵਜੇ ਕੰਧ ਟੱਪ ਕੇ ਭੱਜਿਆ ਕਾਲੀ ਵਾਲੇ।
ਖਾਨੇ ਆ। ਬਾਈ, ਮੇਰੀ ਗੱਲ ਸੁਣ, 4 ਵਜੇ ਮੈਂ ਚਾਹ ਬਣਾਈ ਆ। 5 ਵਜੇ ਮੈਂ ਇਹਨੂੰ ਕਿਹਾ ਨਿੱਕੇ, ਮੈਂ ਰਸੋਈ ਤੋਂ ਆਈ ਜਾਂਦੀ ਆ, ਮੈਂ ਕਿਹਾ ਨਿੱਕਿਆ ਤੂੰ ਜਾ, ਤੂੰ ਕੀ ਕਰਨ ਲੱਗਦਾ? ਕਹਿੰਦਾ ਮੰਗਾ ਆ ਗਿਆ, ਮੰਗਾ 4 ਵਜੇ ਆਇਆ। ਉਹ ਮੁੰਡਾ ਕੰਮ ਕਰੀ ਜਾਂਦਾ। ਇਹ 5 ਵਜੇ ਕਹਿੰਦਾ ਮੈਂ ਬੀਬੀ ਕੰਮ ਤੇ ਲੱਗਣਾ। ਕੋਈ ਮੈਂ ਲੱਫੜ ਨਹੀਂ ਮਾਰਿਆ, ਕੋਈ ਮੈਂ ਗਾਲ ਨਹੀਂ ਕੱਢੀ। ਜੱਸਾ ਕਹਿੰਦਾ ਮੰਗਾ ਨਿੱਕਾ, ਨਿੱਕਾ ਕਿੱਧਰ ਗਿਆ? ਮੈਨੂੰ ਕਹਿੰਦਾ ਨਿੱਕਾ ਤਾਂ ਦੂਜੇ ਮੈਂ ਗੁਸਲਖਾਨੇ ਚ ਵੇਖ ਲਾ, ਗੁਸਲਖਾਨਾ ਵੇਖਿਆ, ਸਾਰੇ ਵੇਖਿਆ। ਮੁੰਡਾ ਭਾਲਣ ਉੱਠ ਗਿਆ ਇਹਨੂੰ। ਇਹ ਕਿਤੋਂ ਨਹੀਂ ਸਾਨੂੰ ਥਿਆਇਆ। ਇਹਦੇ ਪਿਓ ਨੂੰ ਫੋਨ ਲਾਇਆ, ਮਾਸੜ ਨੂੰ ਲਾਇਆ, ਇੱਥੇ ਇੱਕ ਜਗ੍ਹਾ ਕੋੜ ਤੋੜੇ ਦਾ ਮਾਸੜ, ਉਹਨੂੰ ਫੋਨ ਲਾਇਆ। ਉਹ ਕਹਿੰਦਾ ਕੋਈ ਨਹੀਂ, ਤੇ ਪਿਓ ਕੋਲੇ ਗਿਆ ਹੋਊਗਾ। ਪਿਓ ਨੂੰ ਤਿੰਨ ਫੋਨ ਪਿਓ ਨੂੰ ਲਾਏ, ਪਿਓ ਕਹਿੰਦਾ ਕੋਈ ਨਹੀਂ ਆ ਕੱਲ ਉਹ ਆ।
ਕਦੋਂ ਲਾਇਆ?
ਹਾਂ।
ਮਗਰੋਂ ਹੱਥ ਗਏ ਆ।
ਆ ਜਾ ਬਈ, ਤੂੰ ਕਦੋਂ ਇੱਧਰ ਭੱਜਿਆ ਫਿਰਦਾ? ਆ ਜਾ।
ਇਹ ਕਹਿੰਦਾ ਮੇਰੇ ਮਗਰ ਵੀ ਗਏ ਆ ਨਹਿਰ।
ਆ ਜਾ ਇੱਧਰ, ਆ ਕੇ ਗੱਲ ਤਾਂ ਕਰ।
ਨਹਿਰ ਤੇ ਮਗਰ ਵੀ ਗਏ ਆ ਇਹਦੇ। ਮੋਟਰਸਾਈਕਲ ਦਾ ਨੰਬਰ ਵੀ ਦੱਸਿਆ ਇਹਨੇ ਸਾਨੂੰ।
ਮੇਰੀ ਗੱਲ ਸੁਣ ਵੀਰੇ, ਅਸੀਂ ਭਾਲਿਆਂ ਕੋਲੋਂ ਤਾਂ ਕੱਲ੍ਹ ਦੀ ਕਸਰ ਨਹੀਂ ਛੱਡੀ।
ਜਿਹਦੇ ਬੈਠਾ ਜਿਹੜੀ ਨਹਿਰ ਨਹੀਂ ਗਈ।
ਅੱਛਾ।
ਉਹਦੇ ਕੋਲ ਗਿਆ, ਮੈਂ ਕਿਹਾ ਬਾਈ ਐਂ ਕਰਕੇ
ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਹੈ ਜੀ? ਠੀਕ ਠਾਕ ਹੋ?
ਆ ਮੁੰਡੇ ਦਾ ਆ ਗਿਆ ਜੀ।
ਠੀਕ ਆ। ਤੇ ਕੌਣ ਆ ਰਿਸ਼ਤੇਦਾਰ? ਸਤਿ ਸ਼੍ਰੀ ਅਕਾਲ ਬਾਈ ਜੀ।
ਜਿਹੜਾ ਛੱਡ ਕੇ ਗਿਆ।
ਤੁਸੀਂ ਕੀ ਲੱਗਦੇ ਹੋ ਬਾਈ ਇਹਦੇ?
ਮੈਂ ਜੀ ਇਹਦੇ ਜਿਹੜੀ ਮੰਮੀ ਆ, ਉਹਦੇ ਚਾਚੇ ਦੀ ਕੁੜੀ ਆ ਮੇਰੇ ਘਰੋਂ।
ਅੱਛਾ, ਤੇ ਤੁਸੀਂ ਜਦੋਂ ਇਹ ਇੱਥੇ ਕੰਮ ਤੇ, ਤੁਸੀਂ ਇਹਨੂੰ ਛੱਡ ਕੇ ਗਏ ਆ?
ਵੀਰੇ, ਮੇਰੇ ਕੋਲੇ ਇਹ ਦੋਵੇਂ ਪਿਓ ਪੁੱਤ ਆਏ ਆ, ਇਹਦਾ ਡੈਡੀ ਵੀ ਆ ਤੇ ਇਹਦੇ ਦੂਜਾ ਇਹ ਵੀ ਨਾਲ ਆ।
ਅੱਛਾ।
ਇਹ ਕਹਿੰਦਾ ਮਾਸੜਾ ਵੀ ਮੈਂ ਤੇਰੇ ਨਾਲ ਕੰਮ ਤੇ ਲੱਗਣਾ। ਇਹ ਸ਼ੋਰ ਮੂੰਹ ਤੇ ਖੜਾ, ਭਾਵੇਂ ਪੁੱਛ ਵੀ ਸਕਦੇ ਤੁਸੀਂ।
ਠੀਕ ਆ।
ਇਹ ਕੋਈ ਨਿਆਣਾ ਨਹੀਂਗਾ, ਇਹ ਦੱਸ ਵੀ ਸਕਦਾ।
ਠੀਕ ਆ ਬਾਈ, ਉਹ ਆਪਾਂ
ਇਹ ਨਾ ਇੱਕ ਦਿਨ ਤੜਕੇ 5 ਵਜੇ ਭੱਜਿਆ।
ਕਿੱਥੋਂ ਭੱਜਿਆ?
ਇੱਥੋਂ ਹੀ।
ਹਾਂ।
ਇੱਥੇ ਮੈਂ ਕਿਹਾ ਵੀ ਚੱਲ ਮਾਂ ਮਰੀ ਵੀ ਆ, ਮੈਂ ਕਿਹਾ ਚੱਲ ਹੋਰ ਨਹੀਂ ਤਾਂ ਰੋਟੀ ਰੱਜਵੀਂ ਖਾਊਗਾ। ਮੈਂ ਤਾਂ ਹਯਾ ਦਇਆ ਕੀਤੀ ਬਈ ਇੱਥੇ ਲਾਇਆ ਸੀ, ਇਹਨਾਂ ਕੋਲੇ ਛੱਡਿਆ ਸੀਗਾ। ਮੈਂ ਕਿਹਾ ਬਈ ਮਾਂ ਮਰੀ ਵੀ ਆ, ਮੁੰਡੇ ਨੂੰ ਸਾਂਭਣਾ।
ਅੱਛਾ।
ਸੰਭਾਈ ਦੇ ਕਾਰਨ ਆਪਾਂ ਇੱਥੇ ਛੱਡਿਆ ਇਹਨੂੰ।
ਤੁਸੀਂ ਤਾਂ ਬਾਈ ਸੰਭਾਈ ਦੇ ਕਾਰਨ ਛੱਡਤਾ।
ਨਹੀਂ, ਇੱਕ ਮਿੰਟ, ਦੁਕਾਨ ਤੇ ਛੱਡਿਆ?
ਹਾਂ ਹਾਂ।
ਤੁਸੀਂ ਤਾਂ ਸੰਭਾਈ ਦੇ ਕਾਰਨ ਇੱਥੇ ਛੱਡਤਾ, ਉਦੋਂ ਬਾਅਦ ਚ ਤੁਸੀਂ ਆ ਕੇ ਇਹਨੂੰ ਪੁੱਛਿਆ ਕਿ ਤੇਰੇ ਨਾਲ ਕੀ ਹੋ ਰਿਹਾ ਪੁੱਤ?
ਮੈਂ ਬਈ ਇਹਦੇ
ਕਿੰਨੇ ਵਾਰੀ ਤੁਸੀਂ ਆਏ ਆ ਇੱਥੇ?
ਡੇਲੀ ਦਾ ਇੱਥੋਂ ਦੀ ਆ।
ਮੈਨੂੰ ਪਤਾ ਬਾਈ, ਤੁਸੀਂ ਲੰਘਦੇ ਜਾਂ ਕਰਦੇ ਸੀ ਇੱਥੋਂ, ਪਰ ਤੁਸੀਂ ਇਹਨਾਂ ਨੂੰ ਇੱਥੇ ਛੱਡਤਾ।
ਹਾਂਜੀ।
ਉਦੋਂ ਬਾਅਦ ਚ ਤੁਸੀਂ ਕਾਹਦੇ ਵਾਸਤੇ, ਕੰਮ ਸਿਖਾਉਣ ਵਾਸਤੇ ਛੱਡਿਆ ਨਾ?
ਹਾਂਜੀ ਹਾਂਜੀ।
ਕੀ ਕੀ ਕੰਮ ਲੈਂਦੇ ਪੁੱਤ ਤੇਰੇ ਤੋਂ?
ਬਈ ਘਰੇ ਉਧਰ ਐਤਵਾਰ ਸੀ, ਸਾਰੇ ਕਹਿੰਦੇ ਨਾ ਜਾ ਪਹਿਲਾਂ ਉਧਰੋਂ ਇੱਟਾਂ ਲੱਦੀਆਂ।
ਅੱਛਾ।
ਸਾਰੇ ਪੇ ਉੱਤੇ ਲਾਈਆਂ ਹੋਵੇ ਬਈ, ਧੁੱਪ ਇੰਨੀ ਸੀਗੀ।
ਪੁੱਤ ਕੰਮ ਦਾ ਤਾਂ ਇੱਥੋਂ ਇੰਨਾ ਲਿਆ ਨਹੀਂਗਾ, ਕਹਿਣ ਨੂੰ ਤੂੰ ਜੋ ਕੰਮ ਮਰਜ਼ੀ ਕਹੀ ਚੱਲ।
ਹੋਵੇ ਉੱਤੇ ਵੀ ਲਾਇਆ।
ਕਿਉਂ ਮੇਰੀ ਆ ਵੀਰੇ ਇਹਨਾਂ ਨਾਲ ਵੀ ਰਿਸ਼ਤੇਦਾਰੀ, ਮੈਂ ਕਹਿੰਦਾ ਘਰ ਆ ਇਹ।
ਹੂੰ ਹੂੰ
ਕੋਈ ਮੈਂ ਉੱਥੇ ਬਾਈ ਮੇਰਾ ਕਹਿੰਦਾ ਸੀਗਾ, ਕਹਿੰਦਾ ਮੰਗਿਆ, ਕਹਿੰਦਾ ਆਪਾਂ ਮੁੰਡੇ ਨੂੰ ਇੱਥੇ ਰੱਖ ਲਈਏ।
ਦੂਜੀ ਗੱਲ ਬਾਈ, ਕੱਲ ਨਾ ਕੀ ਹੋਇਆ ਜੀ, ਤੁਸੀਂ ਬਾਈ ਜਿੰਨਾ ਪਿੰਡ ਵਾਲਿਆਂ ਨੂੰ ਨਹੀਂ ਪਤਾ ਹੋਊਗਾ, ਇਹ ਮੁੰਡੇ ਵਿਚਾਰਾ ਸੀਗਾ 6 ਮਹੀਨੇ ਪਹਿਲਾਂ ਇੱਥੇ ਮੈਨੂੰ ਲੱਗਦਾ ਆਇਆ।
ਮੈਂ ਕਿਹਾ ਬਾਈ-
ਠੀਕ ਆ।
5-6
ਇਹਦੇ ਮੁੰਡੇ ਦੀ ਮਾਂ ਦੀ ਡੈਥ ਹੋਈ ਆ, ਭੈਣ ਦੀ ਡੈਥ ਹੋਈ ਆ, ਵੱਡੀ ਭੈਣ ਦੀ ਡੈਥ ਹੋਈ ਆ, ਦੋਵੇਂ ਮਾਮੇ ਮਰੇ ਵੇ ਆ। ਬਾਈ ਇੱਕ ਮਿੰਟ, ਗੱਲ ਕਰ ਲੈਣ ਦੇ। ਦਾਦਾ ਵੀ ਪੂਰਾ ਹੋਇਆ, ਠੀਕ ਆ। ਪਿਓ ਮੈਨੂੰ ਲੱਗਦਾ ਦਾਰੂ ਦੂਰੂ ਪੀਂਦਾ ਸੀਗਾ, ਉਹਨੂੰ ਦਾਰੂ ਵਾਲੇ ਬੰਦੇ ਨੂੰ ਦਾਰੂ ਨਾਲ ਮਤਲਬ ਹੁੰਦਾ ਵਾ, ਉਹਨੂੰ ਕੱਖ ਨਹੀਂ ਲੈਣਾ ਦੇਣਾ ਹੁੰਦਾ। ਇਹਨੂੰ ਲੈ ਆਏ ਨਾਨਕੇ, ਜ਼ਿਮੀਂਦਾਰਾਂ ਦਾ ਮੁੰਡਾ ਬਾਈ, 6 ਕਿੱਲੇ ਪੈਲੀ ਆਉਂਦੇ ਮੁੰਡੇ ਨੂੰ।
ਪਤਾ ਮੈਂ ਸਾਰਾ।
ਇਹਨੂੰ ਲੈ ਆਏ ਨਾਨਕੇ।
ਭੋਗ ਤੇ ਵੀ ਜਾ ਕੇ ਆਇਆ।
ਇੱਕ ਮਿੰਟ ਬਾਈ, ਨਾਨਕਿਆਂ ਨੇ 6 ਮਹੀਨੇ ਰੱਖਿਆ, ਨਾਨੀ ਤੋਂ ਸਾਂਭੇ ਨਹੀਂ ਜਾਂਦੇ ਸੀ। ਇਹ ਬਾਈ ਮਾਸੜ ਲੈ ਆਇਆ, ਮਾਸੜ ਨੇ 3 ਦਿਨ ਰੱਖਿਆ, ਇਹਨੇ ਕਿਹਾ ਚੱਲ ਯਾਰ ਆਪਦਾ ਕੰਮ ਕਾਰ ਕਰੂਗਾ, ਮੈਂ ਸਿੱਖਣ ਲਾ ਦਿੰਨਾ। 14 ਸਾਲ ਉਮਰ ਆ। ਇਹ ਇੱਥੇ ਇਹਨੂੰ ਛੱਡ ਗਿਆ 3500 ਦੀ ਗੱਲ ਕਰਕੇ। ਔਰ ਉਸ ਤੋਂ ਬਾਅਦ ਬਾਈ ਜੇ ਮੰਨ ਲਾ ਉਹਨੂੰ ਬੱਚੇ ਨੂੰ ਪਿਆਰ ਨਾਲ ਰੱਖਿਆ ਹੁੰਦਾ ਤਾਂ ਬੱਚੇ ਨੇ ਆਹ ਹਾਲਾਤ, ਬੱਚੇ ਦੇ ਹੱਥ ਦੇਖੋ ਬਾਈ, ਔਰ ਬੱਚੇ ਨੇ ਛਿੱਟੀਆਂ ਤੱਕ ਬਾਈ ਉੱਥੇ ਦੱਸਤਾ ਕਿ ਬਾਈ ਜੀ ਜਿਹੜੀਆਂ ਛਿੱਟੀਆਂ ਮੇਰੇ ਮਾਰਦੇ ਸੀ ਨਾ।
ਨਹੀਂ, 3500 ਦਾ ਵੀਰੇ ਗੱਲ ਕੋਈ ਨਹੀਂ ਹੋਈ।
ਕਹੀ ਮਾਸੜ, ਤੂੰ ਡੈਡੀ ਨੂੰ ਆਇਆ ਕਹੀ ਮੈਂ 3500 ਰੁਪਿਆ ਦਵਾਉਂਗਾ।
ਦੋ ਮਹੀਨੇ ਦਾ ਕੁਛ ਨਹੀਂ ਬਈ 2 ਮਹੀਨੇ ਦਾ ਇਹਨੂੰ ਕੁਛ ਨਹੀਂ ਕਰ ਦੇਣਾ, ਉਸ ਤੋਂ ਬਾਅਦ ਚ ਬਈ ਆਪਾਂ ਕਰਾਂਗੇ।
ਇਹਦੇ ਡੈਡੀ ਦੀ
ਦੁੱਧ ਇਹਨੂੰ ਦੁੱਧ ਪੀਣ ਨੂੰ ਦਿੰਦੇ ਸੀ ਮਈਆਂ ਹੱਲੋਂ ਕਿ ਨਹੀਂ?
ਇੱਕ ਦਿਨ
ਝੂਠ ਨਾ ਮਾਰੀ ਪੁੱਤ, ਝੂਠ ਨਹੀਂ ਮਾਰਨਾ।
ਇੱਕ ਮਿੰਟ ਬਾਈ, ਦੁੱਧ ਛੱਡੋ, ਤੁਸੀਂ ਦੁੱਧ ਦੀ ਗੱਲ ਕਰਦੇ ਆ, ਮੈਨੂੰ ਇੱਕ ਬੱਚਾ ਦੇ ਦਿਓ ਆਪਦਾ, ਠੀਕ ਆ?
ਵੀਰੇ।
ਦੁੱਧ ਛੱਡੋ ਬਾਈ, ਮੈਂ ਕਹਿੰਦਾ ਮੈਂ ਸੋਨੇ ਦੇ ਭਾਂਡਿਆਂ 'ਚ ਰੋਟੀ ਦਊਂਗਾ, ਪਰ ਉਹਦਾ ਮੈਂ ਜੀਣਾ ਹਰਾਮ ਕਰ ਦੂੰਗਾ। ਇਕੱਲੇ ਦੁੱਧ ਨਾਲ ਨਾ ਬਾਈ ਆਪਾਂ ਕਹੀਏ। ਦੇਖੋ ਤੁਸੀਂ ਇੱਥੇ ਛੱਡ ਕੇ, ਜੇ ਅੱਜ ਬਾਈ ਇਹਦੀ ਮਾਂ ਹੁੰਦੀ ਨਾ ਬਾਈ, ਆਹ 16 ਬੱਚਾ ਇਹ ਦੇਖੋ ਸਾਡੇ ਕੋਲੇ ਜਦੋਂ ਦਾ ਆਇਆ ਨਾ, ਮਾਂ ਹੁੰਦੀ, ਮਾਂ ਨੇ ਰੁੱਲ ਨਹੀਂ ਦੇਣਾ ਸੀ।
ਤਾਂ ਉਦੋਂ ਨਹੀਂ ਲੈ ਕੇ
ਮਾਵਾਂ ਤੋਂ ਬਿਨਾਂ ਸੱਚੀਆਂ ਦੇ ਰੁੱਲ ਜਾਂਦੇ ਪੁੱਤ।
ਇਹਦੇ ਨਾਲ ਮੈਂ ਨਾਮੇ ਨਾਲ ਇਹਨਾਂ ਤੁਹਾਡੀ ਗੱਲ ਕਰਾ ਦਿੰਦਾ, ਕੋਈ ਉਹ ਜਿਹਾ ਚੱਕਰ ਹੈ ਨਹੀਂਗਾ। ਉੱਥੇ ਵੀ ਇਹ ਨਾ ਹਰ ਹਰ ਕਦੇ ਵਿਹੜੇ ਆਏ ਦੇ।
ਕੀ ਹੋਇਆ ਬਾਈ? ਅੱਛਾ ਸੁਣ ਲਓ।
ਮਾਸੜ ਨੂੰ ਬਾਹਰ ਕੱਢ ਦੋ, ਮਾਸੜ ਦਾ ਇਹਦੀ ਕੋਈ ਰੋਲ ਇਹਨਾਂ ਦਾ, ਇਹਨੂੰ ਬਾਹਰ ਕੱਢ ਦੋ।
ਕੋਈ ਗੱਲ ਨਹੀਂ ਬਾਈ, ਇੱਕ ਮਿੰਟ ਬਾਈ। ਪੁੱਤ ਤੈਨੂੰ, ਇੱਕ ਮਿੰਟ ਬਾਈ ਯਾਰ ਸੁਣ ਲਓ। ਪੁੱਤ ਤੈਨੂੰ ਕਦੇ ਨਸ਼ਾ ਇਹਨਾਂ ਨੇ ਕੋਈ ਦਿੱਤਾ ਕਿ?
ਹਾਂ, ਉਦੋਂ ਬਾਈ ਕਹਿੰਦਾ ਸੀ ਇਹ ਪੈਗ ਲਾਉਣਾ।
ਕਿਹਨੇ ਕਿਹਾ?
ਤੂੰ ਉਦੋਂ ਕਿਹਾ ਸੀ ਤੇ ਜਾਂਦਾ ਸੀ ਅੰਦਰ।
ਹੋਰ ਕੀ? ਇੱਕ ਮਿੰਟ, ਹੋਰ ਕੀ ਆਂਦੇ ਸੀ?
ਹੋਰ ਕਹਿੰਦੇ ਮੈਂ ਕੀ ਕਾਲਾ ਚੱਦਰ ਹੀ ਆਉਂਦਾ।
ਅਗਲਾ ਬਾਈ ਝੂਠ ਮਾਰੀ ਜਾਂਦਾ।
ਤੈਨੂੰ ਕੂਲਪ ਕੌਣ ਦਿੰਦਾ ਸੀ ਪੁੱਤ?
ਪਤਾ ਨਹੀਂ, ਆਹ ਦਿੰਦਾ ਸੀ ਬਾਈ।
ਕੌਣ?
ਤੂੰ।
ਮੈਂ ਲਾਉਣਾ?
ਮੈਨੂੰ ਕੀ ਪਤਾ ਤੂੰ ਲਾਉਂਦਾ ਕਿ ਨਹੀਂ।
ਤੂੰ ਕਹਿੰਦਾ ਮੈਂ ਆਪਦੇ ਨਾਨਕੇ ਲਾਉਂਦਾ ਸੀ।
ਇਹਨੂੰ ਬਾਈ ਕਹਿਣਾ ਮੈਨੂੰ ਕੂਲੇ ਫੜਾ ਦਿੰਦੇ ਸੀਗੇ, ਮੈਂ ਵਿਚਾਰੇ ਨੇ ਲਾਉਣੀ ਤਾਂ ਕਾਹਦੀ ਹੁੰਦੀ ਸੀ, ਜੇਬ 'ਚ ਪਾ ਲੈਣੀ, ਸਿੱਟ ਦੇਣੀ।
ਇਹਨੂੰ ਹਟਾਇਆ
ਕੱਲ ਨਾ ਇਹ ਤੋਂ ਵਿਚਾਰੇ ਤੋਂ ਕੀ ਹੋ ਗਿਆ ਸੀ, ਥੱਪੜ ਮਾਰਿਆ?
ਕੱਲ ਤਾਂ ਨਹੀਂ, ਉਹ ਪਰਸੋਂ ਚੌਥੀ ਗੱਲ ਮੈਂ ਪਹਿਲੋਂ ਦਿੱਤਾ ਵਾਰ ਮੈਂ
ਪਰਸੋਂ ਮਾਰਿਆ ਤੂੰ, ਉਹਦੀ ਗੱਲ ਕੀ ਵਰਮੇ ਦੀ ਤਾਂ ਗੱਲ ਜਾਣਦੇ ਹਾਂ।
ਮੈਂ ਕਿਹਾ ਆਪਾਂ ਨੂੰ
ਪੁੱਠੇ ਪਾਹੇ ਪਾਉਂਦਾ ਹੁਣ।
ਹਾਂ।
ਠੀਕ ਆ, ਆਪਾਂ 240 ਦਾ ਨੁਕਸਾਨ ਕਰਤਾ। ਵੀ ਆਪਾਂ ਇੱਕ ਪਲੇਟ ਮਗਰ ਤਾਂ 10 ਰੁਪਏ ਬਚਣੇ ਆ।
ਹਾਂ।
240 ਦਾ ਨੁਕਸਾਨ ਹੋ ਗਿਆ, ਆਪਣੀ ਦਿਹਾੜੀ ਗਈ।
ਅੱਛਾ।
ਬਿਜਲੀ ਵੀ ਖਪਤ ਹੋ ਗਈ।
ਹਾਂ।
ਮੈਂ ਕਿਹਾ ਤੂੰ ਧਿਆਨ ਨਾਲ ਕੰਮ ਕਰ ਲੈ। ਇਹ ਉਧਰ ਬਾਹਰ ਮੂੰਹ ਚਾ ਕੇ ਤੇ ਐਂ ਕੰਮ ਕਰੀ ਜਾਂਦਾ।
ਹਾਂ।
ਮੈਂ ਪਿੱਛੋਂ ਐ ਸਿੱਟੀ, ਮੈਂ ਕਿਹਾ ਤੂੰ ਬਾਹਰ ਕੀ ਰੱਖਿਆ ਵੀ, ਨਾਲੇ ਤੂੰ ਆਪਦੇ ਅੱਖ ਮੂੰਹ ਚ ਮਰਾਏਗਾ।
ਹਾਂ।
ਅੱਗੇ ਟੁੱਟ ਗਿਆ ਸੀ ਮੇਰੇ ਵੱਜਿਆ ਵਰਮਾ ਚੱਲਦਾ ਚੱਲਦਾ। ਮੈਂ ਕਿਹਾ ਜੇ ਟੁੱਟ ਗਿਆ ਤੇਰੀ ਅੱਖ ਮੂੰਹ ਹੈ ਨਹੀਂਗਾ, ਚਾਹੇ ਤੇਰਾ ਕੰਮ ਵੱਜੂਗੀ ਕਿਤੇ ਵੀ।
ਅੱਛਾ।
ਕੰਮ ਕਰਨਾ ਨਿਗਾਹ ਕਰ, ਨਹੀਂ ਕਰਨਾ 10 ਮਿੰਟ ਬਾਹਰ ਚ ਬਹਿ ਜਾ।
ਅੱਛਾ।
ਉਸ ਤੋਂ ਬਾਅਦ ਆ ਕੇ ਕਰ ਲਈ।
ਅੱਛਾ।
ਇਹ ਫਿਰ ਵੀ ਕਰੀ ਗਿਆ, ਉਹ ਫਿਰ ਐਂ ਕਰਕੇ ਟੁੱਟ ਗਿਆ।
ਹਾਂ।
ਉਹ ਪਤਾ ਨਹੀਂ ਕਿੱਧਰ ਨੂੰ ਨਿਕਲਿਆ ਵਰਮਾ, ਐਂ ਨੂੰ ਨਿਕਲਿਆ, ਐਂ ਨੂੰ ਨਿਕਲਿਆ, ਉਹ ਲੱਭਿਆ
ਕੀ ਹੋਇਆ ਸੀ ਦੱਸ ਪੁੱਤ ਹੁਣ ਤੂੰ?
ਉਹ ਨਹੀਂ ਗੱਲ, ਉਹਦਾ ਸੱਲ ਘੱਟ ਸੀ, ਉਹਦਾ ਸੱਲ ਹੀ ਨਹੀਂ ਤੂੰ ਮਾਰਿਆ ਸੀ, ਉਹਦਾ ਤੂੰ ਸੱਲ ਹੀ ਨਹੀਂ ਮਾਰਿਆ ਸੀਗਾ।
ਹੁਣ ਮੰਨ ਲਾ ਗਲਤੀਆਂ ਤਾਂ ਤੁਸੀਂ ਵੀ ਬਹੁਤ ਕੀਤੀਆਂ, ਹੁਣ ਫਿਰ ਤੈਨੂੰ ਵੀ ਇੱਥੇ ਫੜ ਲਈਏ?
ਇਹਨੇ ਪਰਸੋਂ ਮੇਰੇ ਲਬੇੜੇ ਮਾਰੇ ਸੀਗੇ।
ਹਾਂ।
ਤੇ ਮੈਂ ਕਿਹਾ ਬਈ ਜਦੋਂ ਸੱਲ ਤੂੰ ਮਾਰਦਾ, ਤੇਰੀ ਪਲੇਟ ਆ, ਸੱਲ ਨਹੀਂ ਵੱਜਿਆ ਹਨਾ।
ਹਾਂ।
ਅੱਗੋਂ ਮਾਂ ਭੈਣਾਂ ਦੀਆਂ ਗਾਲਾਂ।
ਜੇ ਤੂੰ ਹੁਣ ਮੰਨ ਲਾ ਕੁੱਟਣ ਦੀ ਗੱਲ ਆ, ਤਾਂ ਅੱਜ ਮੈਂ ਖੜਾ, ਅੱਜ ਤੂੰ ਇਹਨੂੰ ਹੱਥ ਲਾ।
ਤੇ ਬਾਈ ਜਦੋਂ ਹੱਥ ਚੱਕਿਆ ਨਹੀਂ ਗਿਆ, ਮੈਂ ਇੱਕ ਦਿਨ ਚੱਕਿਆ ਉਹ।
ਦੂਜੀ ਗੱਲ ਬਾਈ, ਜਵਾਕ ਨੇ ਛਿੱਟੀਆਂ ਨਾਲ ਕੁੱਟਦੇ ਸੀ ਇੱਕ ਛਿੱਟੀ ਐਵੇਂ ਤਾਂ ਇਹਨੇ ਬਾਈ, ਬਾਈ ਇੱਕ ਮਿੰਟ ਬਾਈ, ਉਹ ਲੋਹਾ ਵੀ ਪਿਆ ਉੱਥੇ, ਇਹਨੇ ਹੋਰ ਕਿਸੇ ਨੂੰ ਨਹੀਂ ਕਹਿਤਾ। ਕੁੱਟਦੇ ਤਾਂ ਇਹਨੂੰ ਵਿਚਾਰੇ ਨੂੰ ਰਹੇ ਆ।
ਆਪਦਾ ਵੀ ਖੜਾ ਖੜਾਵੇ ਸਾਡਾ ਵੀ।
ਬਾਈ ਕੁੱਟਣ ਵਾਲੀ ਗੱਲ ਤੁਸੀਂ ਆਣੇ ਆ ਨਾ।
ਭਰਾਵਾ ਅਸੀਂ ਯਾਰ ਦੱਸ ਪਿੰਡ ਦਾ।
ਇੱਕ ਮਿੰਟ, ਤੁਹਾਡੇ ਪਿੰਡ ਦਾ ਹੀ ਬੰਦਾ ਬਾਈ, ਉਹ ਵਿਚਾਰਾ ਹੁਣ ਇੱਥੇ ਨਾ ਅਗਲਾ ਬੋਲਦਾ ਨਹੀਂ ਹੁੰਦਾ।
ਮੈਂ 24 ਘੰਟੇ
ਮੈਂ ਕਹਿੰਦਾ ਅਗਲੇ ਨੇ ਪਿੰਡ 'ਚ ਹੀ ਰਹਿਣਾ ਹੁੰਦਾ, ਕੋਈ ਨਹੀਂ ਦੱਸਦਾ ਹੁੰਦਾ ਬਾਈ। ਅਸੀਂ ਉੱਥੇ ਮੁੰਡਾ ਖੜਾ ਸੀਗਾ, ਮੁੰਡੇ ਨੂੰ ਜਦੋਂ ਅਸੀਂ ਗੱਡੀ 'ਚ ਉਤਾਰਿਆ ਨਾ, ਸਭ ਤੋਂ ਪਹਿਲਾਂ ਗੁਰਦੁਆਰੇ ਕਿਹਨੇ ਫੋਨ ਲਾਇਆ ਸੀ ਪੁੱਤ?
ਉਹ ਬਾਬੇ ਦੇ ਘਰ ਦੀ ਨੇ ਆਖਿਆ ਸੀ, ਪੁੱਤ ਤੂੰ ਇੱਧਰ ਆ ਜਾ, ਤੈਨੂੰ ਨਹੀਂ ਕੁਝ ਕਹਿੰਦੇ।
ਬਸ।
ਗਾਲਾਂ ਪਤਾ ਨਹੀਂ ਕਿਹੜਾ ਕੱਢਦਾ ਹੁੰਦਾ, ਉਹ ਮੋਟਾ ਜਿਹਾ ਸੀ।
ਉਹਦਾ ਭੱਜ ਗਿਆ, ਉਹ ਕਿੱਥੇ ਬਾਈ?
ਮੰਗਾ।
ਕਿਹਨੇ
ਬੁਲਾਇਓ ਉਹਨੂੰ, ਕਾਹਤੋਂ ਭਜਾਇਆ?
ਉਹਨੂੰ ਤਾਂ ਨਹੀਂ ਕਿਸੇ ਨੇ।
ਕਿੱਥੇ ਉਹ ਬਾਈ?
ਉਹ ਪਿੱਛੇ ਗਿਆ ਫੜਨ।
ਉਹਦਾ ਆਪ ਬੰਦਾ ਰੱਖਿਆ ਹੋਇਆ ਯਾਰ, ਉਹਦਾ ਆਪ।
ਇਹਨਾਂ ਨੇ ਜਦੋਂ ਬਾਈ ਦੇਖ ਲਿਆ ਨਾ ਉੱਥੇ ਫਿਰਦਾ, ਅਸੀਂ ਗੱਡੀ ਲਾਈ ਸੀ ਪਿੱਛੇ, ਇਹਨਾਂ ਨੇ ਉਹਨੂੰ ਭਜਾਇਆ। ਜਦੋਂ ਉਹਨੂੰ ਪਤਾ ਲੱਗ ਗਿਆ ਵੀ ਗੱਡੀ ਰੁਕ ਗਈ
ਤੇ ਉਹ ਪਿੱਛੇ ਹੀ ਰੁਕ ਗਿਆ।
ਮੋਟਰਸਾਈਕਲ ਲੈ ਕੇ ਗਏ।
ਬਈ ਉਹ ਵੀ ਨਾ, ਉਹ ਵੀ ਬੰਦਾ
ਆਏ ਬਾਈ, ਤੇਰੇ ਕੋਲ ਵੀਡੀਓ ਹੈਗੀ ਸੀਗੀ।
ਐਂ ਇਹਨਾਂ ਦੇ ਏਰੀਏ ਦਾ ਬੰਦਾ।
ਅੱਛਾ ਬਾਈ, ਕੱਲ ਤੜਕੇ
ਬਈ ਇਹ ਇੱਕ ਦਿਨ ਅੱਗੇ ਵੀ ਭੱਜ ਗਿਆ ਸੀ, ਤਾਂ ਇਹਨੂੰ ਮੁੰਡੇ ਨੂੰ ਮੈਂ ਕਿਹਾ ਉਹ ਵੀ ਦੂਜਾ ਫਿਰਦਾ, ਇਹਨੂੰ ਕਿਹਾ ਮੈਂ ਕਿਹਾ ਇੱਥੋਂ, ਮੈਂ ਕਿਹਾ ਉਹ ਵੀ ਮੁੰਡਾ ਆਇਆ, ਮੈਂ ਇਹਨੂੰ ਕਿਹਾ ਬਾਈ ਜੀ, ਮੈਂ ਕਿਹਾ ਆ ਜਾ ਤੂੰ ਕੋਈ
ਅੱਗੇ ਵੀ ਅੱਗੇ ਨੂੰ ਭੱਜਿਆ।
ਹਾਂ ਬਈ, ਆਹੀ ਭੱਜਿਆ ਸੀ, ਆਹੀ ਭੱਜਿਆ ਮੰਗਾ।
ਆਵੇ ਗੱਡੀ ਤੱਕ ਆਇਆ ਸਾਡੇ ਇੱਥੇ ਕੰਮ ਲੱਗਾ ਹੋਣਾ।
ਆਹ ਪਿੱਛੇ ਤੀਕਰ ਆਇਆ। ਜਦੋਂ ਗੱਡੀ ਦੇਖ ਲਈ ਨਾ, ਪਿੱਛੇ ਮੁੜਿਆ ਸੀ, ਉਦੋਂ ਦਾ ਪਿੱਛੇ ਮੁੜਿਆ ਆ।
ਉਹ ਫਿਰ ਵੇਖਣੀ ਭੱਜਾ ਨਾ, ਮੰਨ ਲਾ ਵੀ ਫੜ ਲਏ।
ਤੇ ਜਦੋਂ ਗੱਡੀ ਆ ਗਈ ਪਿੱਛੇ ਕਾਹਨੂੰ ਮੁੜਿਆ।
ਬਾਈ, ਤੁਸੀਂ ਦੇਖੋ।
ਨਹੀਂ, ਉਹ ਕਾਹਤੋਂ ਭੱਜਿਆ? ਤੈਨੂੰ ਕੁੱਟਦਾ ਸੀ ਉਹ ਵੀ?
ਨਹੀਂ ਯਾਰ, ਇਹ ਨਾ
ਇਹਨਾਂ ਨੇ ਆਖਿਆ ਇਹਨੂੰ ਫੜ।
ਭੱਜਿਆ, ਮੈਂ ਤੈਨੂੰ ਦੱਸ ਦਿੰਦਾ, ਇਹੀ ਰੀਜ਼ਨ ਸੀ ਇਹਨਾਂ ਦਾ ਵੀ
ਤੁਸੀਂ ਤਾਂ ਬਾਈ ਛੋੜੋ, ਚਲੋ ਪਰਿਵਾਰ ਨੂੰ ਗੱਲ ਕਰਨ ਦੋ, ਠੀਕ ਆ? ਹੁਣ ਇੱਥੇ ਇੰਨੇ ਬੰਦੇ ਹੈਗੇ ਆ ਬੰਦਾ
ਪਰਿਵਾਰ ਭਰਾ ਜਿਹੜਾ ਮੇਨ ਆ ਨਾ ਬੰਦਾ ਇਹਨਾਂ ਦਾ, ਜਿਹਨੇ ਰੱਖਿਆ ਇਹਨੂੰ, ਉਹ ਹੈ ਨਹੀਂ। ਇੱਕ ਹੋਰ ਦੱਸਦਾ, ਕੱਲ ਇਹਦੇ ਮਗਰ ਗਏ ਆ ਭਾਲਣੇ ਨੂੰ ਵੀ ਕਿੱਧਰ।
ਅੱਛਾ ਬਾਈ, ਮਗਰ ਵੀ ਮੈਂ ਤੁਹਾਨੂੰ ਸਟੋਰੀ ਦੱਸ ਦਿੰਦਾ ਕੀ ਹੋਇਆ।
ਵੀ ਜਿੱਧਰ ਜਾਂਦਾ ਜਾਣ ਦੇ।
ਬਾਈ, ਉਹਨੂੰ ਤਾਂ ਹੈ ਹੀ ਨਹੀਂ ਨਸ਼ੇ ਵਾਲੇ ਨੂੰ, ਇਹਦੀ ਮਾਂ ਹੈ ਨਹੀਂ ਨਾ, ਮਾਵਾਂ ਬਿਨਾ ਪੁੱਤ ਰੁੱਲ ਜਾਂਦੇ।
ਉਹ ਇਹਨੂੰ ਪੁੱਤਾਂ ਨੂੰ ਪਾਲਦੇ ਕੰਜਰੇ, ਕਮਲਾ ਇਹ।
ਕੌਣ ਪਾਲਦਾ ਪੁੱਤਾਂ ਨੂੰ?
ਇੱਥੇ ਪੁੱਤਾਂ ਨੂੰ ਰਹਿੰਦਾ, ਗੁਰਦੁਆਰੇ ਮੈਂ ਚੜਦਾ।
ਇੱਥੇ ਨਾ ਸਾਨੂੰ ਬਾਬਾ ਮਿਲਿਆ, ਐਵੇਂ ਝੂਠੀ ਸਹੁੰ ਨਹੀਂ ਖਾਈ ਦੀ।
ਨਹੀਂ ਯਾਰ, ਮੈਨੂੰ ਪਤਾ।
ਬਾਈ, ਇੱਥੇ ਇਹਨਾਂ ਦੇ ਪਿੰਡ ਦਾ ਬੰਦਾ ਮਿਲਿਆ।
ਮੇਰੇ ਸਾਹਮਣੇ ਬੈਠਾ।
ਆਂਦਾ ਬਾਈ ਬਚਾ ਕੇ ਲੈ ਜਾਓਗੇ ਤਾਂ ਚੰਗੀ ਗੱਲ ਆ।
ਪਹਿਲਾਂ।
ਬਾਈ।
ਨਹੀਂ, ਬਿੱਡਾਂ ਤੇ ਬੈਠਾ ਰੋਟੀਆਂ ਖਾਣਾ, ਟੌਰ ਨਾ ਖਾਣਾ ਕਿ ਨਹੀਂ ਆਤਾ ਖੇਡਦਾ।
ਭਰਾਵਾ, ਤੂੰ ਇੱਥੇ 24 ਘੰਟੇ ਬਾਈ ਰਹਿਣਾ ਇਹਨਾਂ ਚ 24 ਘੰਟੇ।
24 ਵਾਲਾ ਕੰਮ ਹੀ
ਤੇਰੇ ਸਾਹਮਣੇ ਹੋ ਸਕਦਾ ਜਦੋਂ ਤੂੰ ਚਲਾ ਜਾਂਦਾ ਉਦੋਂ ਫੜਦੇ ਹੋਣ। ਇੱਕ ਨਾਬਾਲਗ ਆ, ਨਾਬਾਲਗ ਨੂੰ ਕੰਮ ਕਿਵੇਂ ਤੁਸੀਂ ਯਾਰ ਬੰਦੇ ਨੂੰ?
ਬਾਲਕ ਯਾਰ, ਉਹ ਤਾਂ ਹੁਣ ਉਹਦਾ ਮਾਂ ਪਿਓ ਕਹੀ
ਕੰਮ ਉਹਦੀ ਮਾਂ ਮਰੀ।
ਬਾਈ, ਮਾਂ ਤਾਂ ਹੈ ਹੀ ਨਹੀਂ।
ਮਾਂ ਮਰੀ ਆ, ਮਾਂ ਮਰੀ, ਉਹਦਾ ਪਿਓ ਇਹਨੂੰ ਛੱਡ ਕੇ ਗਿਆ।
ਫੇਰ ਬਾਈ ਪੁੱਤ, ਕੱਲ ਤੂੰ ਭੱਜਿਆ ਕਿੱਥੋਂ ਆ?
ਬਈ ਆਹ ਕੰਧ ਟੱਪ ਗਿਆ, ਬਾਰ ਬਾਰ ਵੇਲਾ ਇੱਟਾਂ ਵੀ ਡਿੱਗੀਆਂ ਪਈਆਂ ਹੋਈਆਂ।
ਅੱਛਾ ਪੁੱਤ, ਜਦੋਂ ਭੱਜਿਆ ਫੇਰ?
ਫਿਰ ਪਤਾ ਨਹੀਂ ਕਿਹਨੇ ਆਵਾਜ਼ ਦਿੱਤੀ, ਮੁੰਡਾ ਭੱਜ ਗਿਆ, ਪਤਾ ਨਹੀਂ ਬੀਬੀ ਨੇ ਕਿਹਨੇ।
ਅੱਛਾ।
ਵੀ ਸੁਣ ਕੇ ਤੇ ਮਗਰ ਮੁੰਡਾ ਭੱਜ ਗਿਆ।
ਮੈਂ ਉਦੋਂ ਇੱਥੇ ਸ਼ਾਮ ਮੈਂ ਸ਼ਰਟ ਪਹਿਲਾਂ ਹੀ
ਫੜਨਾ ਨਹੀਂ ਤੇ
ਪੁੱਤ, ਜਿੰਨਾ ਚਲਾਕ ਤੂੰ ਆ ਨਾ, ਦੋ ਗੁਣਾ ਅੱਗੇ ਉਹ ਵੀ ਆ।
ਨਹੀਂ, ਗੱਲ ਕਰਦੇ ਫੜ ਲੈਣਾ ਸੀ ਜੇ।
ਹਾਂ।
ਮੈਂ ਸ਼ਰਟ ਪਹਿਲਾਂ ਹੀ ਬਾਹਰ ਸੱਟਤੀ ਸੀਗੀ।
ਤੁਰੇ ਫਿਰਦੇ ਆ।
ਆਪਦਾ ਨੰਬਰ ਦੇ ਜੋ, ਮੈਂ ਇਹਦੇ ਪਿਓ ਨੂੰ ਘੱਲ ਦੂੰਗਾ। ਸਾਡੇ ਵੱਲੋਂ, ਮੇਰੇ ਵੱਲੋਂ ਕਿਤੇ ਜਾਵੇ ਕਿਤੇ ਨਾ ਜਾਵੇ।
ਨਹੀਂ, ਤੁਹਾਡੇ ਵੱਲੋਂ ਤਾਂ ਬਾਈ ਹੁਣ ਜਿਹੜਾ
ਅੱਗੇ ਤੁਸੀਂ ਪਿਓ ਪੁੱਤਾਂ ਨੇ ਮੇਰੇ ਕੋਲੇ ਆ ਕੇ ਨਹੀਂ ਵੜਨਾ।
ਤੇ ਅਸੀਂ ਨਉਂਦੇ ਵੀ ਨਹੀਂ, ਅੱਗੇ ਵੀ ਕਹਿ ਰਿਸ਼ਤੇਦਾਰ ਨਹੀਂ ਵੜਦੇ, ਨਹੀਂ ਬੋਲਾਂਗੇ।
ਅੱਗੇ ਵੀ ਪੁੱਤ, ਤੂੰ ਉਹਦਾ ਆਪਦੇ ਡੈਡੀ ਨੂੰ ਲੈ ਕੇ ਕਿੰਨੇ ਵਾਰੀ ਆਇਆ ਮੇਰੇ ਕੋਲੇ?
ਮੈਂ ਕਦੋਂ ਆਇਆ? ਡੈਡੀ ਕਰਦਾ ਸੀ ਮੁੰਡੇ ਨੂੰ, ਮੈਨੂੰ ਤਾਂ ਮੈਂ ਤਾਂ ਉੱਥੇ ਲੱਗਾ ਸੀ ਲੈਟ ਆਉਣ ਕਿਤੇ।
ਚੱਲ ਬਾਈ, ਇਹਦੀ ਜ਼ਿੰਮੇਵਾਰੀ ਮੈਂ ਚੱਕਦਾ, ਤੁਹਾਡੇ ਘਰੇ ਨਹੀਂ ਠੀਕ ਆ?
ਵੀ ਲਿਖਾਵਾਂਗੇ ਵੀ ਯਾਰ।
ਹਾਂ, ਇਹਦੀ ਜ਼ਿੰਮੇਵਾਰੀ ਮੈਂ ਚੱਕਦਾ, ਇਹਨੂੰ ਅਸੀਂ ਰੱਖਾਂਗੇ।
ਠੀਕ। ਮੈਂ ਇੱਕ ਨਾ ਇਹਦੇ ਜਿਹੜਾ ਨਾਨਾ ਇਹਦਾ ਹੈਗਾ ਨਹੀਂ, ਉਹਦੇ ਭਰਾ ਦੇ ਘਰੇ ਰਿਹਾ, ਇਹਦੇ ਨਾਨੇ ਦੇ ਭਰਾ ਦੇ ਘਰੇ। ਮੈਂ ਦੂਜੇ ਪਾਸੇ
ਬਾਈ ਨਾ ਤਾਂ ਇਹਨੇ ਹੁਣ ਆਪਦੇ ਪਿਓ ਕੋਲੇ ਆਓ, ਆਸ਼ਰਮ ਰੱਖਾਂਗੇ ਅਸੀਂ, ਇਹਨੂੰ ਪੜਾਵਾਂਗੇ ਵੀ, ਕਿਉਂਕਿ ਪਿਓ ਨੂੰ ਤਾਂ ਦਾਰੂ ਨਾਲ ਮਤਲਬ ਆ, ਉਹਨੂੰ ਦਾਰੂ ਮਿਲਦੀ ਆ।
ਇਹ ਕਿਹੜਾ ਕਿੰਨਾ ਕੁ ਕੰਮ ਕਰ
ਵੀਰੇ, ਆਪਾਂ ਨਾ ਕੇਰਾਂ ਇਹਦੇ ਪਿਓ ਨੂੰ ਮੇਰੇ, ਮੈਂ ਉਹਨੂੰ ਸੱਦਦਾ, ਉੱਥੇ ਆਇਓ, ਆਪਾਂ ਬਹਿੰਦੇ ਆ ਦੁਕਾਨ ਤੇ।
ਇੱਥੇ ਹੀ ਬੁਲਾ ਲਓ, ਕੋਈ ਨਾ, ਉਹਨੂੰ ਮੁੰਡੇ ਨੂੰ ਵੀ ਬਾਈ ਬੁਲਾ ਲਓ ਯਾਰ, ਜੇ ਆ ਜਾਊਗਾ ਸ਼ਗਨ ਦਾ।
ਸ਼ਗਨ ਤੇ ਜ਼ਰੂਰੀ ਆ।
ਗਾਂ ਦੀ ਗਾਂਹ ਲੈ ਕੇ ਗਏ ਵੇ
ਆਸ਼ਰਮ ਚ ਭੇਜ ਦਿੰਦੇ ਤੁਹਾਡੇ ਕੋਲ ਸਾਰਿਆਂ ਨੂੰ।
ਉਹ ਸਗਨ ਤੇ ਆ।
ਫੇਰ ਬਾਈ ਇਹ ਇੱਥੋਂ ਭੱਜ ਪਿਆ। ਜਦੋਂ ਭੱਜਿਆ ਪੁੱਤ, ਸਾਰੀ ਦੱਸ ਸਟੋਰੀ ਕੀ ਹੋਇਆ ਤੇਰੇ ਨਾਲ।
ਜਦੋਂ ਮੈਂ ਭੱਜਿਆ ਨਾ, ਮੈਨੂੰ ਮੰਗੇ ਨੇ ਵੀ, ਮੈਨੂੰ ਰਾਤੀ ਮੰਗੇ ਨੇ ਰਾਇ ਦਿੱਤੀ ਸੀਗੀ।
ਹਾਂ।
ਭੱਜ ਇੱਥੋਂ।
ਉਹਨੇ ਕਿਹਾ ਸੀ ਭੱਜ?
ਹਾਂ। ਉਹਨੇ ਆਹੋ, ਤੇ ਉਹਨੇ ਫਿਰ ਬਾਅਦ ਚ ਉਹਨੇ, ਮੈਂ ਉਹਦਾ ਨਾਂ ਥੋੜੀ ਲੈਣਾ, ਹੁਣ ਮੈਨੂੰ ਲੈਣਾ ਪੈਣ ਡਿਆ ਵਾ।
ਨਾਲੇ ਤੂੰ ਕਹਿੰਦਾ ਮੈਨੂੰ ਫੜਨ ਗਿਆ ਹੁਣ।
ਨਾਂ ਨਾ ਲਈਦਾ ਹੁੰਦਾ ਪੁੱਤ, ਦੱਸ।
ਇੱਥੋਂ ਗਿਆ ਜਦੋਂ ਹਨਾ, ਉਹਨੇ ਮੈਨੂੰ ਇਸ਼ਾਰਾ ਕੀਤਾ, ਕਹਿੰਦਾ ਜਾ। ਮੈਂ ਕਿਹਾ ਕੀ ਆ? ਫਿਰ ਉਹ ਬਾਹਰ ਆਇਆ, ਬੀਬੀ ਇਹ ਤਾਂ ਰਸੋਈ ਤੋਂ ਹੁੰਦੀ ਪਈ ਸੀ, ਤੈਨੂੰ ਪਤਾ ਲੱਗਿਆ ਹੋਊਗਾ। ਇੱਥੇ ਆਇਆ ਮੇਰੇ ਕੋਲੇ, ਕਹਿੰਦਾ ਮੈਂ ਆ ਗਿਆ ਬਾਹਰ ਨੂੰ ਜਾ ਕੇ, ਤੂੰ ਇੱਥੇ ਖੜ। ਕਹਿੰਦਾ ਸ਼ਰਟ ਆਪਦੀ ਮੈਨੂੰ ਫੜਾ ਦੇ, ਮੈਂ ਫੜਾ ਦੀ। ਕਹਿੰਦਾ ਮੈਂ ਬਾਹਰ ਰੱਖਿਆ, ਤੂੰ ਹੁਣ ਕੰਧ ਟੱਪ ਕੇ ਭੱਜ ਜਾ।
ਅੱਛਾ।
ਮੈਂ ਕਿਹਾ ਜਾ, ਮੈਂ ਫੜੀ ਗਿਆ। ਕਹਿੰਦਾ ਨਹੀਂ, ਮੈਂ ਤੇਰੀ ਗਵਾਹੀ ਦਊਂਗਾ, ਕੋਈ ਨਾ, ਤੂੰ ਭੱਜ ਜਾ ਇੱਕ ਵਾਰੀ, ਕੋਈ ਚੱਕਰ ਨਹੀਂ। ਉਹਨੇ ਫਿਰ ਮੈਨੂੰ ਉੱਥੋਂ ਤੱਕ ਛੱਡ ਕੇ ਵੀ ਆਇਆ ਉਹ ਅੱਗੇ ਤੱਕ। ਜਦੋਂ ਮੈਂ ਕੰਧ ਟੱਪਿਆ ਇੱਥੋਂ ਤੇ ਇੱਟਾਂ ਡਿੱਗ ਗਈਆਂ, ਖੜਕਾ ਹੋਇਆ ਸੀਗਾ, ਉਹ ਬਾਹਰ ਇੱਟਾਂ ਵੀ ਖਿਲਰੀਆਂ ਪਈਆਂ ਹੁੰਦੀਆਂ।
ਅੱਛਾ।
ਉਹ ਤਾਰਾਂ ਦੇ ਉੱਤੋਂ
ਉਹ ਤਾਂ ਕੋਈ ਨਾ ਪੁੱਤ, ਦੇਖ ਲਾ, ਕੋਈ ਨਾ ਉਹ ਤਾਂ।
ਹੁਣ ਮੇਰੇ
ਇੱਕ ਮਿੰਟ ਬਾਈ, ਬਾਈ ਸੁਣ ਲੈਣ ਦੇ, ਸੁਣ ਲੈਣ ਦੇ। ਅੱਛਾ।
ਉਹ ਇੱਟਾਂ ਡਿੱਗ ਗਈਆਂ, ਬਾਅਦ ਚ ਮੈਂ ਭੱਜ ਗਿਆ। ਉਹਨਾਂ ਜੇਕਰ ਪਤਾ ਨਹੀਂ ਆਵਾਜ਼ ਵੂਜ ਦੇ ਦਿੱਤੀ ਕਿਸੇ ਨੇ, ਭੱਜ ਗਿਆ ਮੁੰਡਾ, ਭੱਜ ਗਿਆ। ਮੈਂ ਉਹਨਾਂ ਜੇਕਰ ਉਧਰ ਨੂੰ ਗਿਆ।
ਅੱਛਾ।
ਉਹਦੇ ਬਾਅਦ ਚ ਨਹੀਂ ਮੈਨੂੰ ਪਤਾ ਕੌਣ ਆਇਆ।
ਫੇਰ ਤੂੰ ਕਿੱਥੇ ਗਿਆ ਉਦੋਂ ਸਾਰਾ?
ਮੈਂ ਉਹਦੇ ਬਾਅਦ ਚ ਗਿਆ ਇਧਰੋਂ ਆ ਜਿਹੜੀ ਨਹਿਰ ਆ, ਇੱਥੋਂ ਐਨੂੰ ਪੈ ਕੇ ਪਾਰਕ ਨਹਿਰ ਤੇ ਚੜ ਗਿਆ, ਨਹਿਰ ਤੋਂ ਨਹਿਰੋਂ ਨਹਿਰ ਹੀ ਤੁਰਿਆ ਗਿਆ, ਆਪਾਂ ਉੱਥੇ ਆਪਣੇ ਉਹ ਪਹੁੰਚ ਗਿਆ ਸੀਗਾ।
ਅੱਛਾ।
ਉੱਥੇ ਪਹੁੰਚ ਕੇ ਫਿਰ ਆਇਆ ਅੰਕਲ ਨੂੰ ਬਾਰੇ ਕਰਕੇ।
ਕੀ ਹੋਇਆ ਬਾਈ, ਇਹ ਪਹੁੰਚ ਗਿਆ ਕਾਲੀ ਵਾਲੇ। ਕਾਲੀ ਵਾਲੇ ਕੀ ਹੋਇਆ, ਇਹਨਾਂ ਨੇ ਪਿੱਛੇ ਲਾ ਲਿਆ ਮੋਟਰਸਾਈਕਲ, ਠੀਕ ਆ। ਇਹਦੇ ਨਾਲ ਉੱਥੇ ਕੋਈ ਮੁੰਡਾ ਪੜਦਾ ਪੁੜਦਾ ਸੀ ਸਕੂਲ, ਉਹ ਉੱਥੇ ਖੇਡੀ ਜਾਂਦੇ ਸੀ। ਇਹਨੇ ਆਪਦੀ ਟੀ-ਸ਼ਰਟ ਦੇਤੀ ਉਹਨੂੰ, ਉਹਦੀ ਸ਼ਰਟ ਆਪ ਪਾ ਲਈ ਕਿ ਹਾਂ ਵੀ ਤੂੰ ਐਂ ਕਰ ਵੀ ਬਾਹਨੋ ਬਾਹਨੀ ਹੋ ਜਾ, ਤੇਰੇ ਭੁਲੇਖੇ। ਇਹਦੇ ਵਰਗਾ ਹੀ ਸੀ ਉਹ। ਇਹ ਦਿਮਾਗ ਵਰਤ ਗਿਆ, ਇਹ ਆ ਗਿਆ ਆਪਣੇ ਪਿੰਡ ਵੱਲ ਨੂੰ। ਇਹ ਪੁਲ ਤੇ ਉੱਥੇ ਆ ਕੇ ਦੌਲਤਪੁਰੇ ਰੋਣ ਲੱਗ ਪਿਆ। ਇਹਨੂੰ ਪੁੱਛਿਆ ਕਿ ਬਾਈ, ਹਾਂਜੀ ਹਾਂਜੀ, ਨਹਿਰ ਤੇ। ਇਹਨੂੰ ਪੁੱਛਿਆ ਫਿਰ ਉੱਥੇ ਬਾਈ, ਇਹਦੀ ਹਾਲਤ ਤਾਂ ਬਾਈ ਬਹੁਤ ਮਾੜੀ ਸੀ। ਆ ਹੁਣ ਤਾਂ ਤੁਸੀਂ ਦੇਖੋ, ਇਹਨੂੰ ਨਵਾ ਕੇ ਅਸੀਂ ਲਿਆਂਦਾ। ਆ ਹੱਥਾਂ ਦੇ ਹਾਲਾਤ ਦੇਖੋਗੇ ਨਾ ਬਾਈ, ਆਹ ਦੇਖ ਛਾਲੇ, ਆਹ ਹੱਥ ਦੇਖ ਬਾਈ।
ਕੱਪੜੇ ਧੋਤੇ ਸਾਰੇ ਰਾਤ।
ਮੇਰੇ ਹੱਥ ਤਾਂ ਲੋਹੇ ਦਾ ਕੰਮ ਆ, ਸਾਡੇ ਵੀ ਪਾੜੀ ਜਾਂਦੇ।
ਪਾਟੇ ਬਾਈ, ਕੱਲਾ ਲੋਹੇ ਦਾ ਕੰਮ ਕਰਾਉਂਦੇ ਹੁੰਦੇ ਨਾ, ਅਸੀਂ ਆਉਣਾ ਨਹੀਂ ਸੀ। ਪੁੱਤ, ਕੀ ਕੀ ਕਰਾਇਆ ਤੇਰੇ ਤੋਂ?
ਉਦੋਂ ਬੀਬੀ ਕਹਿੰਦੀ ਇੱਥੇ ਝਾੜੂ ਵੀ ਲਾ, ਸਾਰਾ ਕੁਝ ਕੀਤਾ, ਕੀ ਨਹੀਂ ਮੈਂ ਕੀਤਾ ਇਹਨਾਂ ਦਾ।
ਕਿਤੇ ਬਹੁਤ
ਫਿਰ ਵੀ ਜੁੱਤੀਆਂ ਪੈਂਦੀਆਂ ਵਾ, ਫਿਰ ਵੀ ਜੁੱਤੀਆਂ ਪੈਂਦੀਆਂ।
ਪੁੱਛ ਲੈ ਮੂੰਹ।
ਯਾਰ ਆ ਹੁਣ ਪਿੰਡ ਦੇ ਆ
ਗੋਹਾ ਦਾ ਖੋਹ ਦੱਸ ਪਤਾ।
ਕਹਿ ਦੇਣਗੇ।
ਨਹੀਂ ਹਟਿਆ ਤੂੰ ਇੱਥੇ 24 ਘੰਟੇ ਹੁੰਨਾ ਯਾਰ।
ਹਾਂ।
ਕੋਈ ਨਹੀਂ, ਲੈ ਜਾਓ।
ਸੌਂਦਾ ਕਿੱਥੇ ਸੀ ਤੂੰ?
ਓਏ ਉਹ ਕਮਰੇ 'ਚ ਜਿੰਦਾ ਲਾ ਕੇ ਉਹ ਮੰਜੇ ਨਾਲ ਪਾਉਂਦੇ ਸੀਗੇ।
ਹੈ?
ਜਿੰਦਾ ਲਾ ਕੇ ਉਹ ਮੰਜੇ ਨਹੀਂ ਲਾਉਂਦੇ ਸੀ ਜਿੰਦਾ ਮੋਟਰਸਾਈਕਲ ਵਾਲਾ।
ਕਿੱਥੇ? ਇੱਕ ਮਿੰਟ ਮਾਤਾ। ਮਾਤਾ ਜੀ ਚੁੱਪ ਹੋ ਜਾਓ ਪਹਿਲਾਂ, ਤੁਸੀਂ ਬਾਅਦ ਚੋਂ ਆਪਦਾ ਪੱਖ ਦੱਸ ਦਿਓ। ਆ ਤਾਂ ਆਪਣੇ ਬੇਟੇ ਨੂੰ ਤਾਂ ਬੁਲਾ ਲਾ।
ਉੱਥੇ ਲੱਗਾ ਸੀਗਾ, ਉੱਥੇ ਲੱਗਾ।
ਨਹੀਂ, ਤੂੰ ਮੇਰੇ ਨਾਲ ਦੋ ਤਿੰਨ ਵਾਰ ਗਿਆ ਨਾ ਫੈਕਟਰੀ 'ਚ ਮੇਰੇ ਕੋਲ, ਹਨਾ? ਮੈਂ ਤੈਨੂੰ ਮੈਂ ਯਾਰ ਕਿੰਨਾ ਸਿਆਣਾ ਮੁੰਡਾ ਪੁੱਛ ਲੈ, ਉਹਦੇ ਬੈਠਾ।
ਆਵੇ ਤੇਰਾ
ਇਹਨੇ ਮੈਨੂੰ ਦੱਸਿਆ, ਕਹਿੰਦਾ ਯਾਰ ਇਹਦਾ ਮਾਂ ਪਿਓ ਹੈ ਹੀ ਨਹੀਂ ਇੱਕ ਹਿਸਾਬ ਦਾ ਮੁੰਡੇ ਨੇ।
ਪੁੱਤ, ਸੌਂਦਾ ਕਿੱਥੇ ਸੀ ਤੂੰ? ਆ ਜਾ।
ਉੱਥੇ ਪੈਂਦਾ ਸੀ, ਉਹ ਜਿੰਦਾ ਲਾ ਕੇ ਪਾਉਂਦੇ ਹੁੰਦੇ ਸੀਗੇ, ਲੱਤ ਨੂੰ ਕੇ ਭੱਜ ਨਾ ਜਾਵੇ।
ਮੈਂ ਹੀ ਕਿਹਾ ਸੀਗਾ, ਮੈਂ ਕਿਹਾ ਮੈਂ ਇਹਦਾ ਬੱਚਾ ਕਿੱਥੋਂ ਦਊਂ?
ਤੇਰਾ ਸਾਰਾ
ਕਸੂਰ ਹੀ ਬਾਈ।
ਮੈਂ ਹੀ ਕਿਹਾ ਸੀਗਾ।
ਤੁਸੀਂ ਤੁਹਾਡੇ ਰਲੀਆਂ ਮਿਲੀਆਂ ਹੀ।
ਆ ਵੀ ਹੁਣ ਇਹੀ ਗੱਲ ਮੈਂ ਕਰਨਾ, ਮੈਂ ਤੁਹਾਨੂੰ ਤਾਂ ਹੀ ਕਹਿਣਾ ਬਈ ਆਪਾਂ
ਬਾਈ ਜੇ ਮੰਨ ਲਾ ਭੱਜਦਾ ਸੀਗਾ, ਇੱਕ ਮਿੰਟ, ਜੇ ਭੱਜਦਾ ਸੀਗਾ ਤੇਰੇ ਤੂੰ ਕਿਹੜਾ ਢਿੱਡੋਂ ਜੰਮਿਆ ਸੀ ਨਾ? ਤੂੰ ਕਹਿ ਬਾਈ ਜਿੱਥੇ ਮਰਜ਼ੀ ਜਾ, ਪਿਓ ਨਾਲ ਮਿਲਾ ਦਿੰਦਾ। ਜਿੰਦੇ ਲਾਉਣ ਦਾ ਤਾਂ ਬਾਈ ਮਤਲਬ ਹੀ ਨਹੀਂ।
ਲੱਗ ਗਿਆ, ਪਿਓ ਰੋਣ ਲੱਗ ਗਿਆ।
ਥੋੜਾ ਜਿਹਾ ਇਹ ਉੱਥੇ ਵਿਹਲਾ ਰਹਿ ਕੇ, ਇਕੱਲਾ ਰਹਿ ਕੇ ਥੋੜਾ ਜਿਹਾ ਵਿਗੜਿਆ ਬਈ, ਥੋੜਾ ਸੁਧਾਰਨ ਦੀ ਕੋਸ਼ਿਸ਼ ਸੀ, ਬਾਕੀ ਲਾ ਲਓ
ਬਾਈ ਵਿਗੜਿਆ ਪਤਾ ਕੀ ਹੁੰਦਾ, ਜਦੋਂ ਮਾਵਾਂ ਚਲੀਆਂ ਜਾਂਦੀਆਂ ਨਾ, ਜਵਾਕਾਂ ਦੀ ਜ਼ਿੰਦਗੀ ਰੋਲ ਜਾਂਦੀ।
ਇਕੱਲਾ ਰਹਿ ਗਿਆ ਸੀ।
ਨਾ, ਇਹਨੂੰ 2 ਮਹੀਨੇ ਬਾਈ ਕੁਛ ਨਹੀਂ ਕਿਹਾ। 2 ਮਹੀਨੇ ਪੁੱਤ ਕਦੋਂ ਤੋਂ ਤੈਨੂੰ ਕੁੱਟਣ ਲੱਗੇ? ਜਦੋਂ ਤੂੰ ਆਇਆ ਕਿਵੇਂ ਰੱਖਿਆ ਤੈਨੂੰ?
ਉਹ ਤਾਂ ਬਹੁਤ ਵਧੀਆ ਜੀ ਸਾਰੇ।
ਅੱਛਾ।
ਜਿਹੜੀ ਚੀਜ਼ ਕਹਿੰਦੇ ਉਹੀ ਲੈ ਕੇ ਦਿੰਦੇ ਸੀਗੇ।
ਹਾਂ, ਲੈ ਹੁਣ ਨਹੀਂ ਝੂਠ ਬੋਲਦਾ ਵੀ ਮੈਨੂੰ ਪਹਿਲੇ ਦਿਨ ਹੀ ਫੜ ਲਿਆ। ਫੇਰ?
ਤੇ ਜਦੋਂ ਕੋਈ ਰਿਸ਼ਤੇਦਾਰ ਆਉਂਦਾ ਸੀ?
ਉਦੋਂ ਵਧੀਆ, ਉਦੋਂ ਵੀ ਸਹੀ ਸੀਗੇ।
ਅੱਛਾ, ਕਿੰਨੇ ਟਾਈਮ ਤੋਂ ਤੇਰੇ ਨਾਲ ਮੰਨ ਲਾ ਮਾੜੀ ਕਰਨ ਲੱਗੇ?
3 ਕੁ ਮਹੀਨੇ ਹੋਏ ਆ।
ਕੀ ਕਰਦੇ ਸੀ?
ਉਹ ਫੇਰ ਉਹ ਕਰ ਜੇ ਕਰ, ਉਦੋਂ ਥੋੜੇ ਮਾਰ ਮੂਰ
ਮੰਗੇ ਉਹ ਵੀ ਦੱਸਦੇ ਵੀ ਇਹ ਕਹਿੰਦਾ ਮੈਨੂੰ ਮੋਬਾਈਲ ਲੈ ਕੇ ਦੇ 12 13,000 ਦਾ।
ਮੋਬਾਈਲ ਭਾਲਦਾ
ਕਿੱਥੋਂ ਲੈ ਕੇ ਦੇਈਏ?
ਹਾਂ।
ਮੈਂ ਕਿਹਾ ਵੀ ਨਹੀਂ, ਮੋਬਾਈਲ ਨਹੀਂ ਲੈ ਕੇ।
ਬਈ ਉਹ ਤਾਂ ਜਵਾਕ ਆ ਯਾਰ, ਉਹਨੇ ਤਾਂ ਕਹਿਣਾ ਹੀ ਆ, ਮੰਗ ਰੱਖਣੀ ਆ। ਜੇ ਮੰਨ ਲਾ ਵਿਚਾਰਾ 6 ਮਹੀਨਿਆਂ ਤੋਂ ਇੱਥੇ ਮੰਨ ਲਾ ਬੌਂਕਰ ਵੀ ਮੱਪ ਕੰਮ ਕਰਦਾ ਬਈ, ਹੁਣ ਆਪਾਂ ਤੁਸੀਂ ਆ ਬਈ, ਆਪਾਂ ਕੰਮ ਕਰਦੇ ਆ, ਕੋਈ ਸ਼ੌਂਕ ਹੁੰਦਾ ਹੀ ਆ ਮੁੰਡੇ ਦਾ। ਅੱਜ ਕੱਲ ਦਾ 5 ਸਾਲ ਦਾ ਬੱਚਾ ਵੀ ਮੋਬਾਈਲ ਭਾਲਦਾ ਹਨਾ, ਕੋਈ ਉਹਦਾ ਖਾਣ ਦਾ ਹੋਊਗਾ, ਅਗਲਾ ਮਿਹਨਤ ਕਰਦਾ। ਜੇ ਮਿਹਨਤ ਕਰਕੇ 6 ਮਹੀਨੇ ਉਹਨੇ 3-3 ਹਜ਼ਾਰ ਤੇ ਕੀਤੇ ਤੇ ਕੋਈ 5000 ਤੋਂ ਮੋਬਾਈਲ ਵੀ ਲੈ ਲੂਗਾ ਕੋਈ, ਬਾਈ ਔਖੀ ਗੱਲ ਆ।
ਅਸੀਂ ਇਹਨੂੰ ਕਹਿਤਾ ਸੀ ਖਾਤਾ ਖੁਲਾ ਦਿੰਦੇ।
ਤੁਸੀਂ ਪੁੱਤ ਤੇਰਾ ਮੋਬਾਈਲ ਜਿਹੜਾ ਸੀਗਾ, ਇੱਕ ਮਿੰਟ ਬਈ, ਇਹਦਾ ਮੋਬਾਈਲ ਵੀ ਜਿਹੜਾ ਮੋਬਾਈਲ ਤੂੰ ਇੱਥੇ ਕਿਹੜਾ ਲੈ ਕੇ ਫੋਨ ਆ ਗਿਆ ਆਇਆ ਸੀ?
ਉੱਥੇ ਪਿਆ ਜੀ।
ਕਿੱਥੇ ਆ ਪਿਆ ਵਾ ਫੋਨ?
ਹਾਂਜੀ।
ਭੰਨਿਆ ਕਿਹਨੇ?
ਆਹ ਬਾਈ ਨੇ ਬਣਾਇਆ।
ਬਈ ਸੱਚੀ ਤੋੜਿਆ, ਸੱਚ ਦੱਸ ਦੇ।
ਚੱਲ ਕੋਈ ਨਹੀਂ, ਜੱਸੇ ਤੋੜਿਆ ਦੱਸ ਦੇ ਤੋੜਤਾ।
ਹਾਂ, ਫੋਨ ਤੇਰਾ ਹੁਣ ਕਿੱਥੇ ਫੋਨ ਇਹਦਾ?
ਆ ਜਾਂਦਾ।
ਉਦੋਂ ਬਾਅਦ ਕਿੱਥੇ ਰੱਖਿਆ ਫੋਨ?
ਉਹ ਦੁਕਾਨ 'ਚ ਹੀ ਪਿਆ।
ਜਾ ਲੈ ਕੇ ਆ।
ਤੋੜਿਆ।
ਲਿਆ ਕੋਈ ਨਾ।
ਉਹ ਦੱਸਿਆ ਵੀ ਮੈਂ ਫੋਨ ਤੋੜਦਾ।
ਨਾਲ ਜਾਈਂ Gurinder. ਸੀ ਪੁੱਤ ਫੋਨ ਨੂੰ।
ਇਹ ਡਿਸਪਲੇ ਤੋੜ ਕੇ ਉੱਤੇ ਪੜਤੀ।
ਕਿਹਨੇ ਤੋੜੀ ਸੀ? ਇਹਨੇ। ਔਰ ਹੁਣ ਤੈਨੂੰ ਤਨਖਾਹ ਨਹੀਂ ਨਹੀਂ ਬਾਈ, ਤਨਖਾਹ ਪੁੱਤ ਤੇਰੀ ਕੀ ਕਹੀ ਸੀ ਹੁਣ?
ਮੱਥਾ ਬਾਈ ਆਪਣਾ।
1500 ਰੁਪਈਏ ਨੂੰ ਅਸੀਂ ਮਹੀਨੇ ਦਾ ਦਿੰਦੇ ਰਹੇ, ਇਹਦਾ ਡੈਡੀ ਫੜ ਕੇ ਜਾਂਦਾ ਰਿਹਾ। ਪਹਿਲਾਂ 2 ਮਹੀਨੇ ਜਮਾ ਫ੍ਰੀ ਚ ਗੱਲ ਹੋਈ ਆ।
ਬਾਈ ਮਾੜਾ ਖੁੱਲਾ ਕਰ ਦੂੰਗੇ ਯਾਰ।
ਮੇਰਾ ਬਾਈ ਆ ਮੇਰਾ ਬਾਈ ਆ ਇੱਥੇ ਜਿਹਦੇ ਮੈਂ ਲੱਗਾ ਮੈਂ 12 ਸਾਲ ਤੋਂ ਕੰਮ ਕਰੀ ਜਾਂਦਾ ਉਹਦੇ।
ਗਰਮੀ। ਅੱਛਾ।
ਪਹਿਲਾਂ ਉਹਦਾ ਕੀ ਨਾਮ, ਪਹਿਲਾਂ 4.5 ਸਾਲ ਬਾਹਰ ਵੀ ਲਾਏ ਆ। ਮੈਂ ਕੋਈ ਐ ਨਹੀਂ ਵੀ ਇੱਥੇ ਹੀ ਆ, ਇਹਦੇ ਵੀ ਬਚਪਨ ਤੋਂ ਲੱਗ ਗਿਆ ਸੀ ਮੈਂ। ਉਹਦਾ ਕੀ ਨਾਮ, 12 13 ਸਾਲ ਹੋ ਗਏ, ਉਹ ਬੰਦਾ ਇੱਕ ਵਾਰੀ ਵੀ ਕਹਿ ਦਾਂ ਵੀ ਇਹ ਬੰਦੇ ਝੂਠ ਮਾਰਿਆ, ਜੁੱਤੀ ਤੁਹਾਡੀ ਤੇ ਸਰ ਮੇਰਾ।
ਦੱਸੋ ਕਿੰਨੀ ਸੀ?
ਇਹਨੂੰ ਆਹ ਗੱਲ ਕਹੀ ਵੀ 2 ਮਹੀਨੇ 2.5 ਮਹੀਨੇ ਬਈ ਅਸੀਂ ਪੈਸਾ ਨਹੀਂ ਦੇਣਾ, ਬਈ ਅਸੀਂ ਕੰਮ ਕੋਲੇ ਖੜਿਆ ਕੇ ਬਈ ਕੰਮ 'ਚ ਇਹਦੀ ਨਿਗਾਹ ਕਰਾਵਾਂਗੇ, ਹੋਰ ਅਸੀਂ ਡੱਕਾ ਨਹੀਂ।
ਹਾਂ ਠੀਕ ਆ, 2 ਮਹੀਨੇ ਨਹੀਂ ਦਿੱਤਾ।
ਹਾਂ, ਤੇ ਮੁੜ ਕੇ ਇਹਨੂੰ 1500 ਰੁਪਈਆ ਮਹੀਨੇ ਦਾ ਲੀੜਾ ਲੱਤਾ ਸਾਰਾ ਕੁਝ ਦਿੰਦੇ ਰਹੇ।
ਕਿਹਨੂੰ ਦਿੰਦੇ ਸੀ?
ਇਹ ਮੁੰਡੇ ਨੂੰ।
ਦਿੰਦੇ ਸੀ।
ਮੈਨੂੰ ਤਾਂ 1 ਰੁਪਈਆ ਵੀ ਨਹੀਂ ਫੜਾਇਆ ਤੁਸੀਂ ਕਦੇ ਵੀ।
ਪੁੱਤ ਲੀੜਾ ਲੱਤਾ ਤੈਨੂੰ ਬਣਾ ਕੇ ਪਿਓ ਤੇਰਾ ਪੈਸੇ ਲੈ ਕੇ ਜਾਂਦਾ ਰਿਹਾ।
ਕਦੋਂ? ਮੈਨੂੰ ਤਾਂ ਨਾ ਕੋਈ ਕੱਪੜਾ ਵੀ
ਪਿਓ ਲੈ ਕੇ ਜਾਂਦਾ ਰਿਹਾ?
ਪਿਓ ਪੈਸੇ ਲੈ ਜਾਂਦਾ।
ਕਿੰਨੇ ਪੈਸੇ ਲੈ ਜਾਂਦਾ ਰਿਹਾ ਬਾਈ? ਇੱਕ ਮਿੰਟ ਬਾਈ। ਨਹੀਂ ਬਾਈ, ਆਪਾਂ ਫੋਨ ਲਾ ਲੈਨੇ ਆ, ਆ ਜਾ ਅੱਗੇ ਆ ਜਾ। ਹੋਰ ਕਿੰਨੇ ਪੈਸੇ ਲੈ ਕੇ ਗਿਆ ਪਿਓ?
1500 ਇੱਕ ਵਾਰੀ ਲੱਗਿਆ, 1500 ਮੈਂ ਤੈਨੂੰ ਹੁਣੀ ਦੱਸਣਾ, ਕੱਲ ਪਰਸੋਂ ਵੀ ਲੈ ਗਿਆ ਫੇਰ।
ਹਾਂ।
ਖਣੀ ਹਫਤਾ ਹੋ ਗਿਆ, ਨਹੀਂ ਪਤਾ 10 ਦਿਨ ਹੋ ਗਏ ਲੈ ਕੇ ਗਿਆ 1500 ਰੁਪਇਆ।
ਅੱਛਾ।
3000 ਰੁਪਏ ਜਾ ਵੜਿਆ ਉਹਦੇ ਲਈ।
ਤੇ ਆਏ ਨੂੰ ਕਿੰਨਾ ਟਾਈਮ ਹੋਇਆ ਇਹਨੂੰ?
3 ਮਹੀਨੇ ਹੋ ਗਏ ਕਿ 4?
ਇਹਨੂੰ 5 5 6 ਮਹੀਨੇ ਮਸਾਂ।
ਸਹੀ ਦੱਸੀ ਬਾਈ, 6 ਮਹੀਨੇ ਹੋਏ ਆ। ਸਹੀ 6 ਹੋਏ ਆ।
5 6 ਮਹੀਨੇ ਤੇ ਮਹੀਨੇ।
2 ਮਹੀਨੇ ਫ੍ਰੀ ਲਾ ਲਾ ਕੱਢਤੇ ਸਾਈਡ ਤੇ। 4 ਮਹੀਨਿਆਂ ਦਾ ਕਿੰਨੇ ਚ ਗੱਲ ਕੀਤੀ ਸੀ ਪੁੱਤ?
ਇਹਨੇ 3500 ਚ ਕੀਤੀ, ਮੈਨੂੰ ਨਹੀਂ ਪਤਾ।
ਬਾਈ 2000 ਚ ਤਾਂ ਬੰਦਾ ਨਹੀਂ ਮਿਲਦਾ ਯਾਰ। ਆਪਾਂ ਵੀ ਬਾਈ 2000 ਚ ਆਪਾਂ ਕਹਿ ਦਈਏ, ਮੰਨ ਲਾ 10 ਰੁਪਏ ਵੀ ਨਹੀਂ ਦਿਹਾੜੀ ਦੇ ਆਉਂਦੇ। ਸਹੀ ਸਹੀ ਦੱਸ ਦੋ ਕਿੰਨੇ ਚ?
ਬਈ 1500 ਰੁਪਈਆ ਮੈਨੂੰ ਆਪ ਮੈਂ ਗੱਲ ਇਹਦੇ ਨਾਲ ਕਰਕੇ ਗਿਆ, ਮੈਂ ਕਿਹਾ ਬਈ
ਕਿਹਦੇ ਨਾਲ ਕੀਤੀ ਸੀ?
ਡੈਡੀ ਨੇ ਇਹਨੇ ਮਾਸੜ ਨੇ
ਡੈਡੀ ਸੱਦ ਲੈ
ਕਰ ਲੈਣੇ। ਡੈਡੀ ਦਾ ਨੰਬਰ ਦਿਓ ਬਾਈ।
ਕਹਿੰਦਾ ਜੇ ਮੈਂ ਫੋਨ ਲਾ ਕੇ
ਲਾ ਫੋਨ। ਇੱਕ ਮਿੰਟ ਬਾਈ।
ਚੱਲ ਕਰ ਲੈਂਦੇ ਗੱਲ।
ਹੈਲੋ।
ਹੈਲੋ।
ਹਾਂ, ਕੀ ਗੱਲ ਅਰਸ਼ਾ?
ਡੈਡੀ।
ਹਾਂ।
ਦਸੀ ਮਾਸੜ ਨੇ ਤੈਨੂੰ ਆਇਆ ਕਹੀ ਨਾ ਆਪਾਂ ਇਹਨੂੰ 3500 ਰੁਪਿਆ ਦਵਾਵਾਂਗੇ।
5000 ਰੁਪਇਆ ਆਖਿਆ ਜੀ ਇਹਨੇ।
ਆ ਹੁਣ ਮਾਸੜ ਨਾਲੇ ਵੱਧ ਆ।
ਸੁਖਵਿੰਦਰਾ, ਇੰਨਾ ਝੂਠ ਨਹੀਂ ਮਾਰਦਾ ਹੁੰਦਾ ਬਾਈ।
ਹੈਲੋ। ਇੱਕ ਮਿੰਟ। ਹੈਲੋ।
ਹਾਂਜੀ ਹਾਂਜੀ।
ਹਾਂਜੀ ਬਾਈ ਜੀ, ਇੱਕ ਮਿੰਟ ਬਾਈ, ਇੱਕ ਮਿੰਟ। ਹੈਲੋ।
ਹਾਂਜੀ ਹਾਂਜੀ।
ਹਾਂਜੀ ਬਾਈ ਜੀ, ਇਹ ਮੁੰਡਾ ਨਾ ਸਾਡੇ ਕੋਲ ਆਇਆ ਸੀਗਾ ਕੱਲ, ਘਰੋਂ ਭੱਜ ਗਿਆ ਸੀਗਾ ਰੋਂਦਾ ਰੋਂਦਾ।
ਹਾਂਜੀ ਹਾਂਜੀ।
ਤੇ ਕਿੰਨਾ ਟਾਈਮ ਹੋ ਗਿਆ ਇਹਨੂੰ ਇੱਥੇ ਆਏ ਨੂੰ?
ਇਹਨੂੰ ਹੋ ਗਏ ਜੀ 5-6 ਮਹੀਨੇ ਹੋ ਗਏ ਆ, ਇਹਨੂੰ ਪਤਾ ਹੀ ਹੋਣਾ, ਮੈਨੂੰ ਤਾਂ ਇੰਨਾ ਖਿਆਲ ਨਹੀਂ ਮੇਰੀ ਤਾਂ।
ਅੱਛਾ, ਦੇਖ ਬਾਈ, ਹੁਣ ਗੱਲ ਅਸੀਂ ਖੜੇ ਆ ਇੱਥੇ ਬੈਠੇ ਆ ਪੰਚਾਇਤ 'ਚ।
ਅੱਛਾ ਜੀ।
ਤੇ ਝੂਠ ਬੋਲੀ ਨਾ, ਜੋ ਤੇਰੀ ਗੱਲ ਸਹੀ ਸਹੀ ਹੋਈ ਆ ਉਹ ਸਾਨੂੰ ਦੱਸ ਦੀ।
ਠੀਕ ਹੈ ਜੀ।
ਠੀਕ ਆ, ਝੂਠ ਨਾ ਬੋਲੀ।
ਹਾਂਜੀ ਹਾਂਜੀ।
ਤੇ ਤੂੰ ਕਿੰਨੇ ਵਾਰੀ ਇਹਨਾਂ ਤੋਂ ਪੈਸੇ ਲੈ ਕੇ ਗਿਆ?
ਮੈਂ ਵੀਰ ਜੀ 1000 ਰੁਪਇਆ ਲਿਆ ਸੀ, ਇਹਨੂੰ ਬਾਈ ਜੱਸੇ ਨੂੰ ਪੁੱਛਣਾ, ਧਾਰਾ ਕਰਕੇ।
ਜੱਸਾ ਬਾਈ ਕੌਣ ਆ?
ਇਹਦਾ ਵੱਡਾ।
ਇਹ ਮਾਲਕ ਜਿਹੜਾ ਜਿਹਦੇ ਨਾਲ ਕੰਮ ਕਰਦਾ ਸੀ।
ਅੱਛਾ ਜੀ।
ਤੇ 1500 ਰੁਪਇਆ ਇਹਨੇ ਮੈਨੂੰ ਬਾਅਦ 'ਚ ਦਿੱਤਾ, ਮੈਂ ਮਿਸਤਰੀ ਲਾਇਆ, ਉਹ ਵੀ ਬਰੋਬਰ ਹੀ ਦਿੱਤਾ ਇਹਨੇ। ਮੈਨੂੰ ਆਖਿਆ ਵੀ ਤੂੰ ਇਹਦੇ ਨਾਲ ਜਮਾ ਹੀ ਕਰਾਈ ਜਾ, ਮੈਂ ਨਹੀਂ ਜਵਾਕ ਦਾ ਪੈਸਾ ਖਾਣਾ ਕੋਈ।
ਅੱਛਾ।
ਆਹ ਪੈਸੇ ਮੇਰੇ ਆਏ ਜੀ, ਸ਼ੱਕ ਪੁੱਛ ਲਓ ਇਹਨੂੰ।
ਇੱਕ 1500 ਆਇਆ, 1000। 1000 ਕਦੋਂ ਲਿਆ?
1000 ਪਹਿਲਾਂ ਲਿਆ ਸੀਗਾ ਮੈਂ।
ਕਿੰਨਾ ਟਾਈਮ ਹੋ ਗਿਆ?
ਉਹ ਵੀ ਧਾਰਾ ਕਰਕੇ ਮੈਂ ਲਿਆ ਸੀ, ਮੈਂ ਕਿਹਾ ਚੱਲ ਮੋੜ ਦੂੰਗਾ, ਮੈਨੂੰ ਆਂਹਦਾ ਚੱਲ ਕੋਈ ਨਹੀਂ। ਹਾਂਜੀ।
ਦੋ ਵਾਰੀ ਗਿਆ 15 1500, ਇੱਕ ਵਾਰੀ 1000 ਰੁਪਇਆ।
ਇਹ ਆਂਦਾ ਦੋ ਵਾਰੀ ਲੈ ਕੇ ਗਿਆ।
ਕਿਵੇਂ ਦੋ ਵਾਰੀ? 1000 ਪਹਿਲਾਂ ਤੇ 15।
ਨਹੀਂ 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 ਨਹੀਂ, 15 15 ਦੋ ਵਾਰੀ।
ਨਾ ਇਹ ਨਾ, 15 15 ਦੋ ਵਾਰੀ ਲਿਆ ਹੀ ਨਹੀਂ, 1000 ਲਿਆ ਮੈਂ ਉਦਾਂ।
ਦੋ ਵਾਰੀ ਕਹਿ ਕੇ।
ਇਹ ਅਰਸ਼ ਵੀ ਕੋਲ
1000 ਰੁਪਿਆ ਤਾਂ ਮੈਂ ਹੀ ਲੈ ਕੇ ਦਿੱਤਾ ਸੀ ਬਾਈ ਦਾ, ਮੈਨੂੰ ਕਹਿੰਦਾ ਸੀ।
ਅੱਛਾ, ਤੇ ਗੱਲ ਕਿੰਨੇ ਚ ਹੋਈ ਸੀ?
ਗੱਲ ਬਾਈ ਜੀ ਕੋਈ ਨਹੀਂ, ਆਖਿਆ ਵੀ ਕੰਮ ਸਿਖਾ ਦਿਓ। ਇਹਨੇ ਆ ਵੀ ਬਾਈ ਨੇ ਕਿਹਾ ਜੱਸੇ ਨੇ ਵੀ ਮੈਂ 5000 ਰੁਪਇਆ ਨੂੰ ਦਊਂਗਾ। ਮੈਂ ਕਿਹਾ ਚੱਲ ਤੂੰ ਦੇ ਦੇਗਾ ਤੇ ਮੈਂ ਇਹਦੇ ਨਾਲ ਜਮਾ ਹੀ ਕਰਾਈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਰਸ਼ ਭਰਾ ਤੁਸੀਂ ਸਾਡੇ ਨਾਲ ਖੜਾ ਦੇਖ ਸਕਦੇ ਆ ਬਈ। ਤੁਸੀਂ ਸਾਰੀ ਵੀਡੀਓ ਦੇਖੀ ਹੋਣੀ ਆ ਕਿ ਜਿਹੜੇ ਘਰ ਦੇ ਵਿੱਚ ਇਸ ਬੱਚਾ ਪਿਛਲੇ 6 ਮਹੀਨਿਆਂ ਤੋਂ ਰਹਿ ਰਿਹਾ ਸੀਗਾ, ਇਹਦੇ ਮਾਸੜ ਨੇ ਉਸ ਘਰ 'ਚ ਇਹਨੂੰ ਛੱਡਿਆ ਹੋਇਆ ਸੀਗਾ ਕੰਮ ਸਿੱਖਣ ਵਾਸਤੇ, ਪਰ ਉੱਥੇ ਬੱਚੇ ਤੋਂ ਬਹੁਤ ਜ਼ਿਆਦਾ ਕੰਮ ਲਿਆ ਜਾਂਦਾ ਸੀਗਾ। ਔਰ ਮਾਵਾਂ ਤੋਂ ਬਿਨਾਂ ਪੁੱਤਾਂ ਦੇ ਕੀ ਹਾਲਾਤ ਹੋ ਜਾਂਦੇ ਆ, ਅੱਜ ਇਹ ਤੁਹਾਡੇ ਸਾਹਮਣੇ ਬੱਚਾ ਖੜਾ ਸਾਡਾ ਅਰਸ਼ ਭਰਾ। ਔਰ ਜਿਨ੍ਹਾਂ ਕੋਲੇ ਮਾਵਾਂ ਹੈਗੀਆਂ ਤਾਂ ਮੈਂ ਬੇਨਤੀ ਕਰੂੰਗਾ ਹੱਥ ਜੋੜ ਕੇ ਬਈ, ਮਾਵਾਂ ਦੀ ਕਦਰ ਜ਼ਰੂਰ ਕਰਿਆ ਕਰੋ। ਅਸੀਂ ਜਿਉਂਦੇ ਜੀ ਮਾਂ ਪਿਓ ਦੀ ਸਾਨੂੰ ਕਈਆਂ ਨੂੰ ਕਦਰ ਨਹੀਂ ਹੁੰਦੀ, ਔਰ ਜਦੋਂ ਦੁਨੀਆ ਤੋਂ ਮਾਵਾਂ ਚਲੀਆਂ ਜਾਂਦੀਆਂ ਫੇਰ ਪਤਾ ਲੱਗਦਾ।
ਅੱਜ ਬੱਚਾ ਤੁਸੀਂ ਸਾਡੇ ਸਾਹਮਣੇ ਖੜਾ ਦੇਖ ਰਹੇ ਆ, ਇਹਦੀ ਮੈਂ ਤੁਹਾਨੂੰ ਸਾਰੀ ਕਹਾਣੀ ਦੱਸਦਾ। ਪਰ ਅੱਜ ਜੇ ਇਹਦੀ ਮਾਂ ਇੱਥੇ ਇਸ ਦੁਨੀਆ ਤੇ ਜਿਉਂਦੀ ਹੁੰਦੀ ਤਾਂ ਅੱਜ ਇਹ ਬਾਈ ਆਪਣੀ ਮਾਂ ਦੀ ਗੋਦੀ 'ਚ ਹੁੰਦਾ, ਸਾਡੇ ਕੋਲ ਨਾ ਹੁੰਦਾ। ਮਾਵਾਂ ਬਿਨਾਂ ਪੁੱਤ ਰੁਲ ਜਾਂਦੇ ਆ ਬਈ। ਆ ਬੱਚਾ ਤੁਸੀਂ ਦੇਖ ਸਕਦੇ ਆ ਸਾਡੇ ਸਾਹਮਣੇ ਕਿ ਕਿਹੜੇ ਹਾਲਾਤਾਂ ਦੇ ਵਿੱਚ ਬੱਚੇ ਤੋਂ ਕਿੰਨਾ ਕੰਮ ਕਰਾਇਆ ਜਾਂਦਾ ਸੀ। ਛੱਡਿਆ ਉਹਨਾਂ ਨੇ ਕੰਮ ਸਿੱਖਣ ਵਾਸਤੇ ਸੀਗਾ ਪਰਿਵਾਰ ਨੇ, ਪਰ ਉੱਥੇ ਬੱਚੇ ਤੋਂ ਮੱਝਾਂ ਦਾ ਕੰਮ ਘਰੇ ਸਭ ਕੀ ਕੀ ਕਰਦੇ ਸੀ ਪੁੱਤ?
ਗੋਹਾ ਕੂੜਾ, ਭਾਂਡੇ।
ਬਹੁਤ ਕੰਮ ਕਰਾਇਆ ਜਾਂਦਾ ਸੀਗਾ ਬੱਚੇ ਤੋਂ। ਇਹਦੀ ਜਿਹੜੀ ਬੱਚੇ ਦੀ ਕਹਾਣੀ ਸੀ ਤੁਸੀਂ ਸਾਰੀ ਸੁਣੀ ਵੀ ਹੋਣੀ ਆ, ਮੈਂ ਤੁਹਾਨੂੰ ਦੁਬਾਰਾ ਵੀ ਦੱਸ ਦਿੰਨਾ। ਹੁਣ ਇਹ ਬੱਚਾ ਸਾਡੇ ਕੋਲੇ ਆਸ਼ਰਮ ਦੇ ਵਿੱਚ ਆ ਚੁੱਕਿਆ, ਤਾਂ ਕੱਲ੍ਹ ਨੂੰ ਇਹਦਾ ਪਿਓ ਵੀ ਸਾਡੇ ਕੋਲੇ ਆ ਜਾਊਗਾ। ਅਸੀਂ ਉਹਨੂੰ ਫੋਨ ਕੀਤਾ ਹੋਇਆ ਵਾ। ਜੇ ਤਾਂ ਉਹ ਬੱਚੇ ਦੀ ਸਾਂਭ ਸੰਭਾਲ ਸਹੀ ਤਰੀਕੇ ਨਾਲ ਕਰੂਗਾ ਤਾਂ ਬੱਚੇ ਨੂੰ ਉਹ ਲੈ ਜਾਊਗਾ, ਪਰ ਮੈਨੂੰ ਨਹੀਂ ਲੱਗਦਾ ਕਿ ਸਹੀ ਤਰੀਕੇ ਨਾਲ ਉਹ ਬੱਚੇ ਨੂੰ ਪਾਲ ਸਕਦਾ, ਕਿਉਂਕਿ ਜੇ ਉਹਦਾ ਬੱਚੇ ਨਾਲ ਲਗਾਅ ਹੁੰਦਾ ਤਾਂ ਬੱਚਾ ਇਹ ਹਾਲਾਤਾਂ ਦੇ ਵਿੱਚ ਅੱਜ ਨਾ ਹੁੰਦਾ। ਬਾਈ ਜੀ, ਪੁੱਤ ਜਾਣਾ ਡੈਡੀ ਕੋਲੇ?
ਨਹੀਂ।
ਇੱਥੇ ਰਹਿਣਾ?
ਹਾਂਜੀ।
ਔਰ ਕੋਸ਼ਿਸ਼ ਕਰਾਂਗੇ ਅਸੀਂ ਬੱਚੇ ਨੂੰ ਇੱਥੇ ਆਸ਼ਰਮ ਦੇ ਵਿੱਚ ਹੀ ਰੱਖਾਂਗੇ, ਤੇ ਬਾਕੀ ਕੱਲ੍ਹ ਨੂੰ ਇਹਦਾ ਪਿਓ ਆ ਜਾਊਗਾ, ਸਾਰੀ ਗੱਲ ਤੁਹਾਡੇ ਸਾਹਮਣੇ ਅਸੀਂ ਉਹ ਵੀ ਰੱਖ ਦਾਂਗੇ। ਤੇ ਬੱਚੇ ਦੀ ਜਿਹੜੀ ਤਨਖਾਹ ਸੀਗੀ ਉਹ ਵੀ ਇਹਦਾ ਜਦੋਂ ਪਰਿਵਾਰ ਸਾਰੇ ਮੈਂਬਰ ਬੁਲਾ ਕੇ ਬੱਚੇ ਦੀ ਤਨਖਾਹ ਦੀ ਗੱਲ ਵੀ ਹੋ ਗਈ ਸੀਗੀ ਕਿ ਬੱਚੇ ਦੀ ਜਿੰਨੀ ਤਨਖਾਹ ਬਣਦੀ ਆ ਉਹ ਬੱਚੇ ਨੂੰ ਵੀ ਦਵਾ ਦਿੱਤੀ ਜਾਊਗੀ। ਔਰ ਦੂਜੀ ਬੇਨਤੀ ਸਾਡੀ ਇਹ ਆ ਬਈ, ਹੁਣ ਜਿਹੜੀ ਇਹ ਬੱਚੇ ਦੀ ਕਹਾਣੀ ਸੀਗੀ ਮੈਂ ਤੁਹਾਨੂੰ ਦੱਸ ਦਿੰਨਾ ਬਈ। ਇਹ ਬੱਚਾ 14 ਸਾਲ ਬੱਚੇ ਦੀ ਉਮਰ ਆ। ਇਹ ਬੱਚੇ ਦੀ ਮਾਤਾ ਦੀ ਵੀ ਡੈਥ ਹੋ ਚੁੱਕੀ ਆ, ਦੋ ਭੈਣਾਂ ਸੀ, ਭੈਣਾਂ ਦੀ ਵੀ ਡੈਥ ਹੋ ਗਈ, ਔਰ ਦੋ ਮਾਮੇ ਸੀ, ਮਾਮਿਆਂ ਦੀ ਵੀ ਡੈਥ ਹੋ ਗਈ। ਜਦੋਂ ਬੱਚੇ ਦੀ ਮਾਂ ਦੀ ਡੈਥ ਹੋਈ ਤਾਂ ਇਹਦੇ ਨਾਨਕਾ ਪਰਿਵਾਰ, ਇਹਦੇ ਨਾਨੀ ਇਹਨੂੰ ਲੈ ਗਏ ਬੱਚੇ ਨੂੰ ਕਿ ਪਿਓ ਨੇ ਤਾਂ ਸਾਂਭਣਾ ਨਹੀਂਗਾ, ਹੁਣ ਚਲੋ ਅਸੀਂ ਲੈ ਜਾਂਦੇ ਆ, ਬੱਚੇ ਦਾ ਕੁਛ ਨਾ ਕੁਛ ਬਣ ਜਾਊਗਾ। ਨਾਨਾ ਨਾਨੀ ਬਜ਼ੁਰਗ ਸੀਗੇ, ਉਹਨਾਂ ਵਿਚਾਰਿਆਂ ਨੇ 6 ਮਹੀਨੇ ਰੱਖਿਆ। ਉਸ ਤੋਂ ਬਾਅਦ ਇਹਦੇ ਨਾਨਕਿਆਂ ਤੋਂ ਇਹਦਾ ਮਾਸੜ ਇਹਨੂੰ ਲੈ ਆਉਂਦਾ ਕਿ ਅਰਸ਼, ਮੈਂ ਤੈਨੂੰ ਲੈ ਜਾਨਾ ਵਾ, ਉੱਥੇ ਤੈਨੂੰ ਕਿਤੇ ਨਾ ਕਿਤੇ ਕੰਮ ਸਿਖਾ ਦਿੰਨਾ, ਤੂੰ ਕੰਮ ਸਿੱਖ ਲਈ, ਹਜੇ ਤੇਰੀ 14 ਸਾਲ ਉਮਰ ਆ, ਜਦੋਂ ਵੱਡਾ ਹੋਏਗਾ ਕੋਲੇ ਗੁਣ ਬੰਦੇ ਦੇ ਹੋਊਗਾ ਤਾਂ ਬੰਦਾ ਕਦੇ ਭੁੱਖਾ ਨਹੀਂ ਮਰਦਾ, ਜਿੱਥੇ ਮਰਜ਼ੀ ਕੰਮ ਕਰ ਲਵੇ, ਚਾਰ ਪੈਸੇ ਕੋਲੇ ਆ ਜਾਣਗੇ। ਤੇ ਇਹਦਾ ਮਾਸੜ ਇਹਨੂੰ ਉੱਥੇ ਕੋਟਲੇ ਪਿੰਡ ਦੇ ਵਿੱਚ ਉਹ ਬੰਦਾ ਉੱਥੇ ਉਹਨਾਂ ਦਾ ਕੰਮ, ਕਾਹਦਾ ਕੰਮ ਸੀ?
ਉਹ ਪਲੇਟਾਂ ਦਾ, ਜੈਕ ਦੀਆਂ ਦਾ।
ਜੈਕ ਕੋਟਲੇ ਪਿੰਡ ਦੇ ਵਿੱਚ ਉਹ ਜਿਨ੍ਹਾਂ ਨੇ ਇਹਨੂੰ ਰੱਖਿਆ ਸੀ ਬੱਚੇ ਨੂੰ, ਜੈਕਾਂ ਦਾ ਕੰਮ ਕਰਦੇ ਸੀਗੇ। ਤੇ ਉੱਥੇ ਬੱਚੇ ਨੂੰ ਕਿਹਾ ਕਿ ਉਹ ਇਹਨਾਂ ਨੂੰ ਕੰਮ, ਬੱਚੇ ਨੂੰ ਤੁਸੀਂ ਕੰਮ ਸਿਖਾ ਦਿਓ। ਔਰ 2 ਮਹੀਨੇ ਉਹਨਾਂ ਨੇ ਕਿਹਾ ਸੀਗਾ ਕਿ ਬੱਚੇ ਨੂੰ ਅਸੀਂ ਫ੍ਰੀ ਆਪਣਾ ਕੰਮ 2 ਮਹੀਨੇ ਕੰਮ ਸਿਖਾਵਾਂਗੇ ਔਰ 2 ਮਹੀਨੇ ਤੋਂ ਬਾਅਦ ਬੱਚੇ ਨੂੰ ਤਨਖਾਹ ਦਿਆ ਕਰਾਂਗੇ। ਔਰ ਮਹੀਨਾ 2 ਮਹੀਨੇ ਤਾਂ ਬੱਚੇ ਨੂੰ ਬਹੁਤ ਵਧੀਆ ਰੱਖਿਆ, ਪਰ ਉਸ ਤੋਂ ਬਾਅਦ 2 ਮਹੀਨੇ ਬਾਅਦ ਬਹੁਤ ਇਹਦੇ ਨਾਲ ਕਹਿ ਲਓ ਇੱਕ ਅੱਤਿਆਚਾਰ ਉਹਨਾਂ ਨੇ ਕਰਨਾ ਪਰਿਵਾਰ ਨੇ ਸ਼ੁਰੂ ਕਰਤਾ। ਬੱਚਾ ਤੁਹਾਨੂੰ ਸਾਰਾ ਦੱਸ ਦੂਗਾ ਕੀ ਕੀ ਕਰਦੇ ਸੀ, ਕੀ ਕੀ ਹੁੰਦਾ ਸੀ ਪੁੱਤ?
ਉਹ ਸਿੱਟੀ ਤੂੰ ਤੇ ਛੜੀ ਨਾਲ ਕੁੱਟਦੇ ਹੁੰਦੇ ਸੀਗੇ।
ਅੱਛਾ।
ਕਦੀ ਕੋਈ ਕਦੀ ਕੁੱਟ, ਕਦੀ ਚੱਪਲਾਂ ਨਾਲ, ਕਦੀ ਲੱਫੜ ਮਾਰਦੇ ਹੁੰਦੇ ਸੀ।
ਅੱਛਾ।
ਹੋਰ ਕੋਈ ਨਹੀਂ।
ਤੇ ਰਾਤ ਨੂੰ ਜਿੰਦਾ ਲਾ ਦਿੰਦੇ, ਬੰਨ੍ਹ ਕੇ ਵੀ ਰੱਖਦੇ ਰਹੇ ਆ, ਹਨਾ?
ਤੁਸੀਂ ਦੇਖ ਲਓ ਬਾਈ, ਕਿੰਨਾ ਪਿਆਰਾ ਬੱਚਾ ਏ ਸਾਡਾ ਅਰਸ਼ ਭਰਾ। ਔਰ ਇੱਕ ਬੱਚੇ ਨੂੰ ਕਿਹਾ ਜਾਂਦਾ ਕਿ ਇਹ ਰੱਬ ਦਾ ਰੂਪ ਆ। ਇੱਕ ਰੱਬ ਦਾ ਰੂਪ ਬੱਚਾ ਹੋਵੇ ਔਰ ਉਹਦੇ ਤੇ ਛਿਟੀਆਂ ਦੇ ਨਾਲ ਬੱਚੇ ਨੇ ਦਿਖਾਈਆਂ ਕਿ ਆਹ ਮੈਨੂੰ ਇਹਨਾਂ ਨਾਲ ਕੁੱਟਦੇ ਸੀ ਔਰ ਬੱਚੇ ਦੇ ਨਾਲ ਕਹਿ ਲਓ ਅੱਤਿਆਚਾਰ ਹੋ ਰਿਹਾ ਸੀਗਾ। ਔਰ ਰਾਤ ਨੂੰ ਇੱਕ ਹਫ਼ਤਾ ਤਾਂ ਬੱਚੇ ਨੇ ਦੱਸਿਆ ਕਿ ਮੈਨੂੰ ਮੰਜੇ ਦੇ ਨਾਲ ਰਾਤ ਨੂੰ ਕਮਰੇ ਦੇ ਵਿੱਚ ਜਿੰਦਾ ਲਾ ਕੇ ਸੰਗਲੀ ਪਾ ਕੇ, ਜਿਵੇਂ ਆਪਾਂ ਜਦੋਂ ਬਾਈ ਨੇ ਮੈਨੂੰ ਦੱਸਿਆ ਨਾ ਕਿ ਬਈ ਇੱਕ ਹਫ਼ਤਾ, ਬੱਚਾ ਕਹਿੰਦਾ ਕਿ Gurinder ਵੀਰੇ, ਇੱਕ ਹਫ਼ਤਾ ਮੈਨੂੰ ਨਾ ਸੰਗਲ ਪਾ ਦਿੰਦੇ ਸੀ ਕਮਰੇ ਦੇ ਵਿੱਚ ਤੇ ਲੱਤ ਮੇਰੀ ਬੰਨ੍ਹ ਦਿੰਦੇ ਸੀ। ਮੈਂ ਕਹਿੰਦਾ ਜਾਨਵਰਾਂ ਤੇ ਵੀ ਅਸੀਂ ਰਹਿਮ ਕਰ ਲੈਂਦੇ ਆ, ਪਰ ਉਸ ਪਰਿਵਾਰ ਨੇ ਇਸ ਬੱਚੇ ਤੇ ਰਹਿਮ ਨਹੀਂ ਕੀਤੀ। ਇਹ ਕਰਨੀਆਂ ਭਰਨੀਆਂ ਜ਼ਿੰਦਗੀ ਦੇ ਵਿੱਚ ਇੱਥੇ ਹੀ ਆ ਸਭ। ਅਸੀਂ ਉਸ ਪ੍ਰਮਾਤਮਾ ਤੇ, ਜੇ ਦੁਨੀਆ ਚੱਲ ਰਹੀ ਆ ਤਾਂ ਕੋਈ ਸ਼ਕਤੀ ਤਾਂ ਹੈ ਨਾ ਪ੍ਰਮਾਤਮਾ ਜਿਹੜਾ ਇਹ ਦੁਨੀਆ ਨੂੰ ਚਲਾ ਰਿਹਾ, ਤੇ ਸਭ ਹਿਸਾਬ ਉਹ ਵਾਹਿਗੁਰੂ ਕਰੂਗਾ। ਜੋ ਬੱਚੇ ਦਾ ਸੀਗਾ, ਇਹਨੇ ਮਿਹਨਤ ਉੱਥੇ ਕੀਤੀ ਸੀਗੀ, ਉਹਦੇ ਪੈਸੇ ਬੱਚੇ ਨੂੰ ਕੱਲ੍ਹ ਨੂੰ ਪਰਿਵਾਰ ਆਊਗਾ ਸਾਰਾ, ਪੰਚਾਇਤ ਦੇ ਵਿੱਚ ਦਵਾ ਦਿੱਤਾ ਜਾਊਗਾ। ਅੱਜ ਅਸੀਂ ਬੱਚੇ ਨੂੰ ਆਪਣੇ ਆਸ਼ਰਮ ਦੇ ਵਿੱਚ ਲੈ ਆਏ ਆ। ਜੇ ਤੁਹਾਡੇ ਕੋਲ ਵੀ ਬਾਈ ਕੋਈ ਐਸਾ ਇਨਸਾਨ, ਐਸਾ ਤੁਹਾਡੇ ਪਿੰਡ 'ਚ ਬੰਦਾ ਹੈਗਾ ਜਿਹਨੂੰ ਕਹਿ ਲਓ ਧੱਕੇ ਨਾਲ ਕਿਸੇ ਨੇ ਆਪਣੇ ਘਰ 'ਚ ਫੜ ਕੇ ਰੱਖਿਆ ਹੋਇਆ ਵਾ, ਉਹ ਤੋਂ ਕੰਮ ਕਰਵਾ ਰਹੇ ਆ, ਵੀ ਬੰਦਾ ਤੁਹਾਡੇ ਕੋਲੇ ਹੋਵੇ ਕਿ ਜਿਹਦੇ ਅੱਗੇ ਪਿੱਛੇ ਕੋਈ ਨਹੀਂਗਾ, ਉਹ ਬਹੁਤ ਕ੍ਰਿਟੀਕਲ ਹਾਲਾਤ ਆ ਉਹਦੇ ਔਰ ਉਹ ਸੜਕਾਂ ਤੇ ਰੁਲ ਰਹੇ ਆ, ਤਾਂ ਸਾਡਾ ਨੰਬਰ ਆ 90713 90714। ਸਾਨੂੰ ਇਹ ਨੰਬਰ ਤੇ ਵੀਡੀਓ ਭੇਜੋ, ਅਸੀਂ ਜ਼ਰੂਰ ਰਿਪਲਾਈ ਕਰਾਂਗੇ। ਤਾਂ ਜੇ ਤੁਸੀਂ ਕੋਈ ਸੇਵਾ ਕਰਨੀ ਚਾਹੁੰਦੇ ਆ ਜਾਂ ਸਾਡੇ ਲਈ ਕੋਈ ਸੇਵਾ ਵਾ, ਤਾਂ ਸਾਨੂੰ ਇਸ ਨੰਬਰਾਂ ਤੇ ਫੋਨ ਕਰ ਸਕਦੇ ਆ। ਸਾਡਾ ਆਸ਼ਰਮ ਆ ਪਿੰਡ ਦੌਲਤਪੁਰਾ, ਜ਼ਿਲ੍ਹਾ ਮੋਗਾ ਦੇ ਵਿੱਚ, ਇੱਕ ਉਮੀਦ ਆਸ਼ਰਮ ਆ, ਸੱਦਾ ਸਿੰਘ ਵਾਲਾ ਰੋਡ ਤੇ ਬਣਿਆ ਹੋਇਆ ਵਾ, ਪਿੰਡ ਦੌਲਤਪੁਰੇ ਨੀਵੇਂ ਪੈਟਰੋਲ ਪੰਪ ਦੇ ਨਾਲ।